ਠੀਕ ਹੈ ਜੀ,
ਜਿਹੜਾ ਤੁਹਾਡਾ ਚੈਨਲ ਦੇਖ ਕੇ ਆਏਗਾ, ਉਹਨੂੰ ਵੀ ਪੰਜ ਪੰਜ ਸੌ ਰੁਪਇਆ ਘੱਟ ਕਰ ਦੇਂਗੇ ਜੀ।
ਠੀਕ ਹੈ ਜੀ। ਲਓ ਜੀ ਕਿਸਾਨ ਵੀਰੋ, ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਤੁਹਾਡੇ ਵਾਸਤੇ ਖੁੱਲੀ ਆਫਰ ਜੇ, ਜਲਦੀ ਆਓ ਤੇ ਆਫਰ ਪਾਓ।
ਪਰ ਜੀ ਮੇਰੇ ਕੋਲ ਦੋ ਹਜ਼ਾਰ ਤੇ ਬਾਰਾਂ ਚ ਆਇਆ ਸੀ ਉਹ ਹੈਪੀ ਮਾਲਾ, ਪਹਿਲਾ ਬੰਪਰ ਉਹਨਾਂ ਮੇਰੇ ਕੋਲ ਲਵਾਇਆ।
ਅੱਛਾ ਜੀ, ਠੀਕ ਹੈ ਜੀ।
ਤੇ ਸਟੰਟ ਤੇ ਬਹੁਤ ਵੇਖਿਆ ਗਿਆ, ਕਰੀਮ ਰੰਗ ਨੇ ਕਰਾਇਆ ਬੰਪਰ ਨੂੰ।
ਹਾਂਜੀ ਵੀਰ ਜੀ, ਕਿੱਥੋਂ ਆਏ ਤੁਸੀਂ?
ਅਸੀਂ ਭਾਜੀ ਜੇ ਐਂਡ ਕੇ ਤੋਂ ਆਏ ਹਾਂ, ਕਠੂਆ ਪੇ, ਕਠੂਆ ਡਿਸਟ੍ਰਿਕਟ ਤੋਂ।
ਜੇ ਐਂਡ ਕੇ ਤੋਂ, ਕਠੂਆ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜ਼ਿਮੀਂਦਾਰਾਂ ਦਾ ਜਹਾਜ਼ ਟਰੈਕਟਰ, ਤੇ ਜ਼ਿਮੀਂਦਾਰੇ ਵਿੱਚ ਟਰੈਕਟਰ ਦੀ ਜਿਹੜੀ ਆ ਉਹ ਬਹੁਤ ਅਹਿਮ ਜਗ੍ਹਾ ਆ। ਤੇ ਟਰੈਕਟਰ ਦੇ ਦੋ ਪਾਰਟ ਜਿਹੜੇ ਵਧੀਆ ਤੇ ਮਜ਼ਬੂਤ ਹੋਣੇ ਚਾਹੀਦੇ ਨੇ, ਜਿਹਦੇ ਸਿਰ ਤੇ ਸਾਰਾ ਟਰੈਕਟਰ ਦਾ ਕੰਮ ਚੱਲਦਾ, ਜ਼ਿਮੀਂਦਾਰਾ ਚੱਲਦਾ ਆ, ਉਹ ਨੇ ਬੰਪਰ ਤੇ ਹੁੱਕ। ਹੁੱਕ ਜੇ ਵਧੀਆ ਹੋਊਗੀ ਤਾਂ ਹੀ ਅਸੀਂ ਵੱਧ ਜਿਹੜਾ ਭਾਰ ਟਰਾਲੀ 'ਚ ਲੈ ਕੇ ਚੱਲ ਸਕਦੇ ਹਾਂ। ਬੰਪਰ ਜਿਹੜਾ ਆ ਸਾਨੂੰ ਲੋੜ ਪੈਂਦੀ ਹੈ ਟਰੈਕਟਰ ਦੀ ਸੇਫਟੀ ਵਾਸਤੇ ਵੀ, ਤੇ ਜੇ ਕਿਤੇ ਇਹਦੀ ਧੱਕੇ ਦੀ ਲੋੜ ਪਵੇ ਟਰੈਕਟਰ ਨੂੰ ਤੇ ਉਹਦੇ ਵਾਸਤੇ ਵੀ ਜਿਹੜਾ ਬੰਪਰ ਬਹੁਤ ਮਜ਼ਬੂਤ ਹੋਣਾ ਚਾਹੀਦਾ। ਤੇ ਅੱਜ ਅਸੀਂ ਉਸ ਵਰਕਸ਼ਾਪ ਤੇ ਆਏ ਆ ਜਿਨ੍ਹਾਂ ਦਾ ਬੰਪਰ ਅਤੇ ਹੁੱਕ ਬਣਾਉਣ ਵਿੱਚ ਵੀਹ ਤੋਂ ਬਾਈ ਸਾਲ ਦਾ ਤਜਰਬਾ ਆ। ਵਰਕਸ਼ਾਪ ਭਾਵੇਂ ਉਸ ਤੋਂ ਵੀ ਜ਼ਿਆਦਾ ਪੁਰਾਣੀ, ਪੰਜਾਹ ਸਾਲ ਪੁਰਾਣੀ ਵਰਕਸ਼ਾਪ ਆ, ਪਰ ਬੰਪਰ ਦਾ ਕੰਮ ਕਰਦੇ ਆ ਬਾਈ ਸਾਲ ਹੋ ਗਏ ਨੇ ਤੇ ਬਹੁਤ ਵਧੀਆ ਟਿਕਾਊ, ਤੇ ਇਹਨਾਂ ਦੇ ਨਾਲ ਦਾ ਬੰਪਰ ਤੇ ਹੁੱਕ ਜਿਹੜਾ ਆ ਉਹ ਕਿਤੇ ਵੀ ਨਹੀਂ ਵੇਖਣ ਨੂੰ ਮਿਲੂਗਾ। ਤੇ ਆਪਾਂ ਟਰੈਕਟਰ ਦਿਖਾਉਂਦੇ ਆ, ਨਾਲ ਬੰਪਰ ਦਿਖਾਉਂਦੇ ਆ ਕਿੱਦਾਂ ਦੇ ਲੱਗੇ ਆ, ਤੇ ਸਾਰੀ ਗੱਲਬਾਤ ਕਰਦੇ ਆ ਕਿੰਨੇ ਦਾ ਬੰਪਰ ਲੱਗਦਾ ਆ, ਕਿੰਨਾ weight ਹੁੰਦਾ ਆ ਤੇ ਕਿਸ ਕਿਸ ਤਰ੍ਹਾਂ ਦੇ ਬੰਪਰ ਹੁੱਕ ਲੱਗਦੇ ਆ, ਉਹ ਸਾਰੀ ਗੱਲਬਾਤ ਕਰਾਂਗੇ। ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਮਨਜਿੰਦਰ ਘੁੰਮਣ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਆ ਜੀ ਵਰਕਸ਼ਾਪ ਦੇ ਓਨਰ ਗੁਰਦੀਪ ਸਿੰਘ ਹੁਣਾਂ ਨਾਲ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਬਹੁਤ ਵਧੀਆ ਸਰ ਜੀ, ਬਹੁਤ ਵਧੀਆ ਜੀ।
ਅਹ ਵੀਰ ਜੀ, ਸਭ ਤੋਂ ਪਹਿਲਾਂ ਤੇ ਮੇਰੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ, ਧੰਨਵਾਦ ਆ।
ਬਹੁਤ ਬਹੁਤ ਮਿਹਰਬਾਨੀ ਸਰ ਜੀ, ਤੁਸੀਂ ਸਾਡੀ ਵਰਕਸ਼ਾਪ ਤੇ ਆਏ ਹੋ।
ਤੁਸੀਂ ਗੱਲਬਾਤ ਕਰਦੇ ਵੀਰ ਜੀ, ਆਪਣੀ ਵਰਕਸ਼ਾਪ ਜਿਹੜੀ ਆ ਕਿੰਨੀ ਕੁ ਪੁਰਾਣੀ ਹੈ?
ਤੁਹਾਡਾ ਸਾਡੇ ਫਾਦਰ ਸਾਹਿਬ ਕੰਮ ਕਰਦੇ ਸੀ ਜੀ ਪਹਿਲੋਂ, ਸਾਰੇ ਹੀ ਅਸੀਂ ਖੇਤੀਬਾੜੀ ਦੇ ਇੰਪਲੀਮੈਂਟਸ ਤਿਆਰ ਕਰਦੇ ਸੀਗੇ, ਟਰਾਲੀਆਂ, ਤਵੀਆਂ, ਹੱਲਾਂ, ਟਿੱਲਰ ਜੋ ਵੀ ਨੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਪਰ ਅਸੀਂ ਦੋ ਹਜ਼ਾਰ ਦੋ ਚ ਇਸ ਫੀਲਡ 'ਚ ਆਏ ਬੰਪਰ ਹੁੱਕ 'ਚ, ਤੇ ਉਸ ਤੋਂ ਬਾਅਦ ਅਸੀਂ ਜਿਹੜੇ ਬਾਕੀ ਟਰਾਲੀਆਂ ਵਗੈਰਾ ਜਾਂ ਉਹ ਸੰਦ ਅਸੀਂ ਬਣਾਉਣੇ ਬੰਦ ਕਰ ਦਿੱਤੇ।
ਠੀਕ ਹੈ ਜੀ।
ਹੁਣ ਸਿਰਫ ਤੇ ਸਿਰਫ ਅਸੀਂ ਬੰਪਰ ਤੇ ਹੁੱਕ ਹੀ ਤਿਆਰ ਕਰਦੇ ਹਾਂ।
ਅੱਛਾ, ਤੇ ਬੰਪਰ ਤੇ ਹੁੱਕ ਵਾਸਤੇ ਆਪਣੇ ਕੋ ਕਿੱਥੋਂ ਕਿੱਥੋਂ ਤੱਕ ਟਰੈਕਟਰ ਆਉਂਦੇ ਆ?
ਸਾਡੇ ਕੋਲ ਵੀਰ ਜੀ ਮੋਸਟਲੀ ਜਿਹੜੇ ਨੇ ਮਤਲਬ ਕਿ ਜੇ ਐਂਡ ਕੇ, ਹੁਸ਼ਿਆਰਪੁਰ ਤੋਂ, ਫਿਰ ਆਪਣਾ ਹਿਮਾਚਲ ਪ੍ਰਦੇਸ਼, ਮੋਗਾ ਤੱਕ, ਅੰਮ੍ਰਿਤਸਰ, ਸਾਰੇ ਇਲਾਕੇ ਤੁਸੀਂ ਦੇਖੇ।
ਠੀਕ ਹੈ, ਠੀਕ ਹੈ, ਮਤਲਬ ਲਾਗੇ ਲਾਗੇ ਚੌਵਾਂ ਪੰਜਾਂ ਸਟੇਟਾਂ 'ਚ ਆਪਣਾ ਨਾਮ ਬੋਲਦਾ।
ਹਾਂਜੀ ਹਾਂਜੀ, ਜਾਂਦੇ ਨੇ ਜੀ ਬੰਪਰ।
ਠੀਕ ਹੈ ਜੀ, ਮਿਹਰਬਾਨੀ। ਅੱਛਾ ਵੀਰ ਜੀ, ਬੰਪਰ ਤੇ ਹੁੱਕ ਵਾਲੀ ਤੁਸੀਂ ਕਿਉਂ ਜ਼ਿਆਦਾ ਟਾਰਗੇਟ ਕੀਤਾ?
ਹੁੱਕ ਤੇ ਬੰਪਰ ਦਾ ਇਹ ਹੋਇਆ ਕਿ ਇਸ ਤਰ੍ਹਾਂ ਜਦੋਂ ਅਸੀਂ ਬੰਪਰ ਲਾਉਣੇ ਸ਼ੁਰੂ ਕੀਤੇ ਜ਼ਿਮੀਂਦਾਰਾਂ ਦੀ ਮੰਗ ਤੇ, ਪਹਿਲੋਂ ਬੰਪਰ ਦਾ ਅਸੀਂ ਚੇਂਜ ਕਰਦੇ ਕਰਦੇ ਅੱਜ ਅਸੀਂ ਨਵਾਂ ਇੱਕ ਰੂਪ ਤਿਆਰ ਕੀਤਾ ਬੰਪਰ ਦਾ।
ਹਾਂਜੀ ਜੀ ਜੀ। ਅੱਛਾ ਜੀ, ਆਪਾਂ ਉਹ ਵੀ ਵੇਖੀਏ, ਚਲੋ ਆਓ ਜੀ।
ਹਾਂਜੀ ਜ਼ਰੂਰ ਜੀ, ਆਓ ਚੱਲੀਏ। ਇਹ ਬੰਪਰ ਆ ਸਰ,
ਅੱਛਾ ਜੀ,
ਇਹ ਬੰਪਰ ਜਿਹੜਾ ਇਹਨੂੰ ਅਸੀਂ ਜ਼ਿਮੀਂਦਾਰ ਚਕਵਾ ਵੀ ਕਹਿ ਦਿੰਦੇ ਆ ਤੇ ਚਾਦਰ ਵਾਲਾ ਵੀ ਕਹਿ ਦਿੰਦੇ ਨੇ। ਇਹਦੇ ਉੱਪਰ ਗ੍ਰਿਲ ਨਹੀਂ ਲੱਗਦੀ, ਇਹਦੀ ਪਿੱਛੇ ਤੱਕ ਸਪੋਰਟ ਜਾਂਦੀ ਜੇ।
ਆ ਠੀਕ ਹੈ ਜੀ। ਪਿੱਛੇ ਆ ਵੀਰ, ਪਿੱਛੇ ਤੱਕ ਸਪੋਰਟ ਵਿਖਾ,
ਹਾਂਜੀ
ਇਹ ਵਾਲੀ ਸਪੋਰਟ।
ਹਾਂਜੀ, ਇਹ ਸਾਰਾ ਟਰੈਕਟਰ ਨੂੰ ਇੱਕਦਮ ਬੰਨ੍ਹ ਦਿੰਦੀ ਹੈ ਜੀ। ਤੁਸੀਂ ਬੰਪਰ ਬਹੁਤ ਲੱਗੇ ਵੇਖੇ ਹੋਣਗੇ, ਪਰ ਅੱਗੇ ਅੱਗੇ ਹੀ ਬੰਪਰ ਲੱਗੇ ਹੁੰਦੇ ਆ, ਉਹ ਪਿੱਛੇ ਵਾਲੀ ਸਪੋਰਟ ਜਿਹੜੀ ਆ ਨਾ ਉਹ ਅਸੀਂ ਲਾਉਂਦੇ ਆ ਬਹੁਤ।
ਅੱਛਾ ਜੀ, ਹਾਂਜੀ। ਅੱਛਾ, ਉਹ ਤੁਹਾਡੇ ਸਿਰਫ ਤੁਹਾਡੇ ਵੱਲੋਂ ਹੀ ਜਿਹੜੀ ਉਹ ਉਹ ਸਪੋਰਟ ਲਾਉਣ ਦਾ ਕਾਰਨ?
ਹਾਂਜੀ ਹਾਂਜੀ, ਅਸੀਂ ਸਪੋਰਟ ਲਾਉਣੀ ਸ਼ੁਰੂ ਕੀਤੀ। ਉਹ ਸਪੋਰਟ ਦਾ ਕਾਰਨ ਅਸੀਂ ਤੋਂ ਧੱਕਾ ਲਾਉਣਾ ਜਾਂ ਅਸੀਂ ਅੱਗੋਂ ਟੋਜਨ ਕਰਦੇ ਆ, ਟਰੈਕਟਰ ਉੱਥੋਂ ਪਾਰਟ ਤੋਂ ਦੋ ਪਾਰਟ ਕਈ ਵਾਰ ਹੋ ਜਾਂਦੇ ਆ ਜਦੋਂ ਟਰੈਕਟਰ ਅੱਗੇ ਖਿੱਚੇ ਜਾਂਦੇ ਨੇ।
ਹਾਂਜੀ ਜੀ ਜੀ ਜੀ।
ਇਹ ਸਾਰੇ ਟਰੈਕਟਰ ਨੂੰ ਇੱਕ ਥਾਂ ਬੰਨ੍ਹ ਦਿੰਦੀ ਹੈ।
ਅੱਛਾ, ਮਤਲਬ ਜਿਹੜਾ ਕਈ ਵਾਰੀ ਮੁਸ਼ਕਲ ਆਉਂਦੀ ਆ ਕਿ ਜਦੋਂ ਆਪਾਂ ਅੱਗਿਓਂ ਟਰੈਕਟਰ ਪਾ ਕੇ ਖਿੱਚਦੇ ਆ ਤੇ ਟਰੈਕਟਰ ਦੋ ਹਿੱਸੇ ਹੋ ਜਾਂਦੇ ਆ, ਮਤਲਬ ਇਹ ਬੰਪਰ ਲਾਉਣ ਦੇ ਨਾਲ ਜਾਂ ਉਹ ਸਪੋਰਟ ਲਾਉਣ ਦੇ ਨਾਲ ਟਰੈਕਟਰ ਇੱਕ ਹੋ ਜਾਵੇ,
ਹਾਂਜੀ, ਤੁਸੀਂ ਕਦੇ ਕਿਤੇ ਵੇਖੇ ਨੇ ਦੋ ਹਿੱਸੇ ਟਰੈਕਟਰ ਹੋ ਜਾਂਦੇ ਨੇ। ਹਾਂਜੀ, ਟਰੈਕਟਰ ਇੱਕ ਹੋ ਗਿਆ ਜੀ, ਇਕੱਠਾ ਹੋ ਗਿਆ ਟਰੈਕਟਰ, ਖਿੱਚਿਆ ਨਹੀਂ ਜਾਂਦਾ, ਇਹਦੀ ਬਹੁਤ ਜ਼ਿਆਦਾ ਮਜ਼ਬੂਤੀ ਹੈ।
ਮਤਲਬ ਜ਼ੋਰ ਵੀ ਵੱਧ ਲਾਏਗਾ।
ਹਾਂਜੀ ਜ਼ਰੂਰ ਜੀ।
ਅੱਛਾ, ਇਸ ਬੰਪਰ ਨੂੰ ਕੀ ਕਹਿੰਦੇ ਆ?
ਇਹਨੂੰ ਸਾਡੇ ਜ਼ਿਮੀਂਦਾਰ ਭਰਾ ਚਕਵਾ ਵੀ ਕਹਿ ਦਿੰਦੇ ਆ ਤੇ ਚਾਦਰ ਵਾਲਾ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਅੱਜ ਕੱਲ੍ਹ ਇਹਦਾ ਟ੍ਰੈਂਡ ਚੱਲ ਰਿਹਾ ਜੀ।
ਅਹ ਵੀਰ ਆਓ ਮਾੜਾ ਇਧਰਲੇ ਪਾਸੇ ਕੈਮਰੇ ਨੂੰ ਮਾਰੋ। ਤੇ ਇਹ ਚੱਕਵਾਂ ਬੰਪਰ ਲੱਗਾ ਹੋਇਆ ਜੀ, ਤੇ ਅੱਜ ਕੱਲ ਬੜਾ ਟ੍ਰੈਂਡਿੰਗ 'ਚ ਆ, ਕਿਉਂ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਕਿੰਨਾ weight ਹੈ ਇਸ ਬੰਪਰ ਦਾ ਹੁਣ ਇਸ ਵੇਲੇ?
ਇਸ ਬੰਪਰ ਦਾ weight ਹੈਗਾ ਜੀ ਇੱਕ ਕੁਆਂਟਲ ਤੀਹ ਕਿਲੋ।
ਇੱਕ ਕੁਇੰਟਲ ਤੇ, ਮਤਲਬ weight ਜਿਹੜਾ ਆ ਅਸੀਂ ਆਪਣੇ ਅਕੋਰਡਿੰਗ ਲਾ।
ਹਾਂਜੀ ਲਾ ਸਕਦੇ ਹਾਂ ਜੀ।
ਕਿਸਾਨ ਵੀਰੋ, ਇਹ ਜਿਹੜਾ ਬੰਪਰ ਲੱਗਾ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਜਿਹੜਾ ਆ ਕਿੱਥੋਂ ਆਇਆ ਤੇ ਵੀਰ ਨਾਲ ਗੱਲ ਕਰਦੇ ਆ।
ਜਿਸ ਤਰ੍ਹਾਂ।
ਵੀਰ ਜੀ ਕਿੱਥੋਂ ਆਏ ਜੇ?
ਅਸੀਂ ਜੰਮੂ ਤੋਂ ਆਏ ਹਾਂ।
ਜੰਮੂ ਤੋਂ ਆਏ ਜੇ।
ਹਾਂਜੀ,
ਤੇ ਇੱਥੇ ਕਿਉਂ ਤੁਸੀਂ ਕਾਦੀਆਂ ਜੀ ਕਿਉਂ ਆਏ ਬੰਪਰ ਲਾਉਣ ਵਾਸਤੇ?
ਕਿਉਂਕਿ ਸਰ ਇੱਥੇ ਸਾਨੂੰ ਲਗਭਗ ਦਸ ਸਾਲ ਹੋ ਗਏ ਨੂੰ ਆਉਂਦੇ। ਉਹਨਾਂ ਦੀ ਚੀਜ਼ਾਂ ਬੜੀ ਵਧੀਆ ਹੈ, ਪ੍ਰੋਡਕਟ ਬੜੇ ਅੱਛੇ ਬਣਾਉਂਦੇ ਹੈ, ਮਜ਼ਬੂਤ ਹੈ, ਥੋੜ੍ਹੇ ਸਸਤੇ ਹੈ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਉਸ ਕਰ ਇਸ ਸਾਡਾ ਅੱਠਵਾਂ ਟਰੈਕਟਰ ਆ ਗਿਆ ਹੈ।
ਇਹ ਕਿੰਨਵਾਂ ਟਰੈਕਟਰ ਆਇਆ ਤੁਹਾਡਾ ਇੱਥੇ? ਅੱਠਵਾਂ ਟਰੈਕਟਰ ਆ ਗਿਆ।
ਆ ਗਿਆ ਜੀ।
ਅੱਠ ਟਰੈਕਟਰਾਂ ਨੂੰ ਤੁਸੀਂ ਬੰਪਰ ਲਵਾ ਖੜਿਆ।
ਬੰਪਰ ਤੇ ਹੁੱਕ ਇੱਥੇ ਹੁੱਕ ਵੀ ਲਵਾਇਆ।
ਇਹਨੂੰ ਇਕੱਲਾ ਬੰਪਰ ਹੀ ਲਵਾਇਆ ਕਿ ਜਾਂ ਹੁੱਕ ਵੀ ਲਵਾਈ ਆ?
ਹਾਂਜੀ ਹਾਂਜੀ।
ਤੇ ਆਪਾਂ ਹੁੱਕ ਵੀ ਦੇਖ ਲੈਂਦੇ ਆ। ਤੇ ਇਹ ਵੀਰ ਜੀ ਹੁੱਕ ਲੱਗੀ ਹੋਈ ਆ।
ਹਾਂਜੀ ਹਾਂਜੀ।
ਅੱਛਾ, ਹੁੱਕ ਦਾ ਦੂਸਰੀ ਹੁੱਕ ਤੁਸੀਂ ਕਿਉਂ ਨਹੀਂ ਲਵਾਈ? ਇਹ ਇਸੇ ਹੀ ਹੁੱਕ ਨੂੰ ਕਿਉਂ ਪਹਿਲ ਦਿੱਤੀ?
ਸਰ, ਇਹ ਦੂਜੀ ਹੁੱਕ ਨਾਲੇ ਉਹ ਪਤਲੀ ਹੈ, ਟੁੱਟਣ ਦੇ ਜ਼ਿਆਦਾ ਚਾਂਸ ਹੋ ਜਾਂਦੇ ਆ। ਉਹਦਾ ਜਵਾਰ ਬਹੁਤ ਪਤਲਾ ਹੁੰਦਾ ਹੈਗਾ। ਆਹ ਜਵਾਰ ਆਹ ਜਵਾਰ ਬਹੁਤ ਵਧੀਆ ਹੈ।
ਅੱਛਾ ਜੀ।
ਇਹਨਾਂ ਨਾਲ ਪੰਜ ਕੁਇੰਟਲ, ਪੰਜ ਟਨ ਦੇ ਤਾਂ ਪੰਜ ਸੈਂਕੜੇ ਮਾਲ ਮਾਲ ਹੋ ਗਿਆ, ਛੇ ਸੈਂਕੜੇ ਮਾਲ ਹੋ ਗਿਆ, ਰੇਤ ਖਿੱਚ ਸਕਦਾ ਹੈ ਮਤਲਬ।
ਹਾਂ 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 ਅੱਛਾ ਜੀ, ਮਤਲਬ ਇਹ ਜਿਹੜਾ ਆ ਛੇ ਸੱਤ ਸੈਂਕੜੇ ਤੱਕ ਤੁਸੀਂ ਆਰਾਮ ਨਾਲ ਇਹਨੂੰ,
ਨ- ਆਰਾਮ ਨਾਲ ਖਿੱਚ ਸਕਦਾ ਹੈ।
ਮਤਲਬ ਇੰਨੀ ਮਜ਼ਬੂਤ ਹੁੱਕ ਬਣੀ ਆ।
ਇੰਨੀ ਮਜ਼ਬੂਤ ਹੁੱਕ ਹੁੰਦੀ ਹੈ।
ਠੀਕ ਹੈ ਜੀ। ਤੇ ਇਹ ਟਰੈਕਟਰ ਕਿਹੜਾ ਮਾਡਲ ਆ? ਅਰਜਨ ਪੰਜ ਸੌ ਪਚਵੰਜਾ।
ਹਾਂਜੀ, ਸਤਵੰਜਾ ਸੌ ਦਾ।
ਠੀਕ ਹੈ ਜੀ।
ਹਾਂਜੀ ਆ- ਹਾਂਜੀ ਹਾਂਜੀ ਹਾਂਜੀ।
ਇਹ ਹੁੱਕ ਲੱਗੀ ਆ ਤੇ ਅਗਲਾ ਬੰਪਰ ਲੱਗਾ ਹੈ। ਚਲੋ, ਮਿਹਰਬਾਨੀ ਹੈ ਜੀ।
ਠੀਕ ਹੈ।
ਕਿਸਾਨ ਵੀਰੋ, ਪਹਿਲਾਂ ਆਪਾਂ ਜਿਹੜਾ ਵਾ ਚੱਕਵਾਂ ਬੰਪਰ ਦੇਖਿਆ ਸੀ ਤੇ ਹੁਣ ਆਪਾਂ ਦੂਸਰੀ ਕਿਸਮ ਦਾ ਬੰਪਰ ਇਹਦੇ ਨਾਲ ਵੀਰ ਗੁਰਦੀਪ ਸਿੰਘ ਨਾਲ ਗੱਲ ਕਰਦੇ ਆ ਤੇ ਇਸ ਬੰਪਰ, ਸਾਰੇ ਬੰਪਰ ਬਾਰੇ ਜਾਣਕਾਰੀ ਲੈਣੇ ਆ।
ਥੱਲੇ ਭਾਈ ਬੰਮੀ।
ਤੇ ਵੀਰ ਜੀ, ਆਹ ਦੱਸਿਓ ਮਾੜਾ ਜਿਹਾ ਵੀ ਇਹ ਬੰਪਰ ਜਿਹੜਾ ਆ, ਇਹਨੂੰ ਆਪਾਂ ਕਿਹੜਾ ਬੰਪਰ ਕਹਿੰਦੇ ਆ?
ਇਹਨੂੰ ਭਾਜੀ ਅਸੀਂ ਗ੍ਰਿਲ ਵਾਲਾ ਬੰਪਰ ਤੇ ਧੱਕੇ ਵਾਲਾ ਬੰਪਰ ਵੀ ਕਹਿੰਦੇ ਆ। ਇਹ ਜਿੱਦਾਂ ਕਿ ਹਾਂਜੀ, ਜਿਸ ਤਰ੍ਹਾਂ ਕਿ ਗੰਨੇ ਵਾਲੀ ਟਰਾਲੀ ਨੂੰ ਅਸੀਂ ਡਾਲਾ ਖੋਲ ਕੇ ਲੱਦਨੇ ਆ ਤੇ ਦੂਜੇ ਬੰਪਰ ਜਿਹੜੇ ਆ ਉਹ ਥੱਲੇ ਲੰਘ ਜਾਂਦੇ।
ਠੀਕ ਹੈ, ਜਿਹੜਾ ਮਤਲਬ ਗੰਨੇ ਵਾਲੀ ਟਰਾਲੀ ਕੱਢਣ ਵਾਸਤੇ। ਹਾਂ,
ਟਰੈਕਟਰ ਨੂੰ ਸਾਰਾ ਸੇਵ ਕਰਦਾ ਜੀ ਉੱਤੇ।
ਇਹ ਮਤਲਬ ਸੇਫਟੀ ਪਰਪਸ ਲਈ ਵੀ ਤੇ ਇਹਨੂੰ ਧੱਕਣ ਵਾਸਤੇ ਵੀ, ਮਤਲਬ ਆਪਾਂ ਜੇ ਫਸੀ ਟਰਾਲੀ ਕੱਢਣ ਵਾਸਤੇ ਵੀ ਇਹਦੇ ਵਾਸਤੇ।
ਹਾਂਜੀ, ਫਿਰ ਸੇਫਟੀ ਪਰਪਸ ਲਈ, ਢੱਕਣ ਵਾਸਤੇ ਵੀ। ਹਾਂਜੀ, ਜਦੋਂ ਅਸੀਂ ਅੱਗੇ ਟਰੈਕਟਰ ਪਾਉਂਦੇ ਆ ਵੀਰ ਜੀ, ਤਿੰਨ ਪਾਏ ਹੋਣ ਤੇ ਪਿੱਛੋਂ ਕੱਲਾ ਟਰੈਕਟਰ ਹੀ ਤੱਕ ਦਿੰਦਾ।
ਠੀਕ ਹੈ ਜੀ।
ਹਾਂਜੀ,
ਮਤਲਬ ਜਿੰਨਾ ਜਿਹੜਾ ਟਰੈਕਟਰ ਜ਼ੋਰ ਆ ਉਹ ਪਿੱਛੋਂ ਲਾਉਂਦਾ ਆ, ਅੱਗੇ ਭਾਵੇਂ ਤਿੰਨ ਟਰੈਕਟਰ ਲੱਗ ਪਏ ਹੋਣ, ਉਹ ਇਕੱਲਾ ਕਰ ਲੈਂਦਾ।
ਉਹਨਾਂ ਅੱਗੇ ਨਹੀਂ ਲਾਉਂਦਾ ਜੀ। ਹਾਂਜੀ, ਕਿਉਂਕਿ ਅੱਗੇ ਜਦੋਂ ਟਰੈਕਟਰ ਟੋਜਨ ਕਰਦੇ ਆ, ਅਗਲੇ ਟਾਇਰ ਜਿਹੜੇ ਨੇ ਵੱਡੇ ਉਹ ਸਲਿੱਪ ਕਰਦੇ ਨੇ।
ਬਿਲਕੁਲ।
ਜਦੋਂ ਪਿੱਛੋਂ ਟਰੈਕਟਰ ਲੱਗਦਾ, ਅਗਲੀ ਟਰਾਲੀ ਨੂੰ ਦਾਬੂ ਕਰਦਾ ਤੇ ਪਿਛਲੇ ਟਾਇਰਾਂ ਤੇ ਵਜਨ ਆ ਜਾਂਦਾ।
ਹਾਂ,
ਇਹ ਇਕੱਲਾ ਟਰੈਕਟਰ ਤਿੰਨਾਂ ਇੰਨਾ ਕੰਮ ਕਰਦਾ।
ਇਹ ਕਿੰਨੇ weight ਕੀ ਹੈ ਇਸ ਬੰਪਰ ਦਾ
ਇਸ weight ਦਾ ਇਹਦਾ weight ਹੈਗਾ ਜੀ ਇੱਕ ਕੁਆਂਟਲ ਕੋ ਤੀਹ ਪੈਂਤੀ ਕਿਲੋ।
ਤੇ ਨਾਰਮਲ ਜਿਹੜਾ ਬੰਪਰ ਆ ਉਹ ਕਿੰਨੇ ਕਿਲੋ ਦਾ ਲਾਉਂਦੇ ਤੁਸੀਂ?
ਨਾਰਮਲ ਜਿਹੜਾ ਇਹ ਨਾਰਮਲ ਆ ਜੀ, ਇਹ ਸਵਾ ਕੁਆਂਟਲ, ਇੱਕ ਕੁਆਂਟਲ ਤੀਹ ਕਿਲੋ ਹੋ ਜਾਂਦਾ ਜੀ।
ਅੱਛਾ ਜੀ।
ਇਹ ਤੋਂ ਕਿਸੇ ਨੇ ਵੱਧ ਵੀ ਲਾਉਣਾ ਹੋਵੇ, ਡੇਢ ਕੁਆਂਟਲ, ਦੋ ਕੁਆਂਟਲ, ਢਾਈ ਕੁਆਂਟਲ ਤੱਕ ਅਸੀਂ ਜੌਂਡੀਅਰ ਟਰੈਕਟਰ ਤੇ ਜਿਹੜਾ ਹੈਗਾ ਹਾਲੈਂਡ ਫੋਰ ਬਾਈ ਫੋਰ, ਦੋਵਾਂ ਟਰੈਕਟਰਾਂ ਨੂੰ ਅਸੀਂ ਬੰਪਰ ਕੋਈ ਤਿੰਨ ਕੁਆਂਟਲ, ਤਿੰਨ ਕੁਆਂਟਲ ਦਸ ਕਿਲੋ ਤੱਕ ਦੇ ਲਾਏ ਹੋਏ ਨੇ, ਜਿਨ੍ਹਾਂ ਦੀ ਪਲੇਟ ਦੀ ਮੋਟਾਈ ਡੇਢ ਇੰਚ ਮੋਟੀ ਹੁੰਦੀ ਹੈ।
ਜੀ ਜੀ ਹਾਂਜੀ। ਹਾਂ, ਮਤਲਬ ਹਾਂਜੀ। ਅੱਛਾ ਜੀ।
ਹਾਂਜੀ,
ਇਹ ਵੇਰੀ ਕਰਦਾ ਆ, ਫਰਕ ਰਹਿੰਦਾ ਹੈ ਟਰੈਕਟਰ ਦੇ ਮੁਤਾਬਕ।
ਟਰੈਕਟਰ ਤੇ ਦੇਖੋ ਜੀ, ਇਹ ਟੂ ਵੀਲ ਡਰਾਈਵ ਆ, ਇਹਨੂੰ ਹੌਲਾ ਬੰਪਰ ਵੀ ਚੱਲਦਾ।
ਹਾਂ, ਠੀਕ ਹੈ।
ਜਿਹੜਾ ਫੋਰ ਵੀਲ ਡਰਾਈਵ ਆ, ਉਹਨੂੰ ਭਾਰਾ ਬੰਪਰ ਹੀ ਚੱਲਦਾ, ਕਿਉਂਕਿ ਉਹਨੂੰ ਅੱਗੇ ਵਜਨ ਹੋਏਗਾ ਤੇ ਉਹਦੇ ਜਿਹੜੇ ਫੋਰ ਬਾਈ ਫੋਰ ਆ ਉਹ ਕੰਮ ਕਰੇਗਾ।
ਹਾਂ, ਕੰਮ ਕਰੇਗਾ।
ਹਾਂਜੀ,
ਮਤਲਬ ਜਿਹੜਾ ਫੋਰ ਬਾਈ ਫੋਰ ਟਰੈਕਟਰ ਉਹਨੂੰ ਘੱਟੋ ਘੱਟ ਢਾਈ ਤੋਂ ਤਿੰਨ ਕੁਇੰਟਲ ਜਿਹੜਾ ਬੰਪਰ ਲੱਗੂਗਾ।
ਢਾਈ ਤੋਂ ਤਿੰਨ ਕੁਇੰਟਲ ਦਾ ਬੰਪਰ ਲੱਗਦਾ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਦਰਸ਼ਕ ਵੀਰੋ ਸਫਾਈ ਚੈੱਕ ਕਰ ਸਕਦੇ ਜੇ ਬੰਪਰ ਦੀ, ਬਿਲਕੁਲ ਐ ਵਧੀਆ ਗ੍ਰਾਈਂਡ ਕੀਤਾ ਹੋਇਆ ਆ, ਕੋਈ ਜੋੜ ਜਿਹੜਾ ਆ ਐਕੂਰੇਟ ਜੋੜ ਲੱਗੇ ਹੋਏ ਨੇ, ਵੈਲਡਿੰਗ ਜਿਹੜੀ ਹੈ ਬਿਲਕੁਲ ਸੈੱਟ ਪੂਰਾ ਐ ਬਣਿਆ ਹੋਇਆ। ਤੇ ਇਹ ਜਿਹੜਾ ਬੰਪਰ ਆ ਇਹਨੂੰ ਆਪਾਂ ਵੱਖ ਵੀ ਕਰ ਸਕਦੇ ਆ, ਜੇ ਕਿਸੇ ਕਿਸਾਨ ਵੀਰ ਨੇ ਉੱਪਰਲਾ ਜਿਹੜੀ ਜਾਲੀ ਆ ਇਹਨੂੰ ਲਾਉਣਾ ਹੋਵੇ, ਇਹਨੂੰ ਲਾ ਸਕਦਾ ਹੈ ਤੇ ਇਕੱਲਾ ਬੰਪਰ ਵੀ ਰੱਖ ਸਕਦਾ ਹੈ। ਅੱਛਾ ਵੀਰ ਜੀ, ਇਹ ਜਿਹੜਾ ਬੰਪਰ ਤੁਸੀਂ ਬਣਾਉਂਦੇ ਹੋ ਇਹਦੀ ਕਟਿੰਗ ਜਿਹੜੀ ਆ ਉਹ ਕਿੰਨੇ ਪੀਸ ਚ ਕਰਦੇ ਜੀ ਤੇ ਜੋੜ ਕਿੰਨੇ ਪੈਂਦੇ ਇਹ 'ਚ?
ਹਾਂਜੀ। ਇਹ ਸਰ ਜੀ ਅਸੀਂ ਕਟਿੰਗ ਇਹਦੀ ਆਪ ਕਰਦੇ ਹਾਂ।
ਠੀਕ ਹੈ ਜੀ,
ਇੱਕ ਤੇ ਇਹ ਜੋੜ ਵਾਲਾ ਬੰਪਰ ਆ, ਇੱਕ ਬੰਪਰ ਤੁਹਾਨੂੰ ਪਲੇਟ ਪਹਿਲਾਂ ਦਿਖਾਈ ਆ, ਉਹ ਬਿਨਾਂ ਜੋੜ ਤੋਂ ਆ।
ਠੀਕ ਹੈ,
ਉਹਦੀ ਕਟਿੰਗ ਜਿਹੜੀ ਆ ਉਹ ਸਾਡੀ ਲੁਧਿਆਣੇ ਤੋਂ ਹੁੰਦੀ ਹੈ, ਉਹਨੂੰ ਪਲਾਜ਼ਮਾ ਕਟਿੰਗ ਕਹਿੰਦੇ ਨੇ।
ਹਾਂ। ਪਲਾਜ਼ਮਾ ਕਟਿੰਗ ਜਿਹੜੀ ਆ ਤੁਹਾਡੀ ਉਹ ਲੁਧਿਆਣੇ ਤੋਂ ਆਉਂਦੀ, ਮਤਲਬ ਉਹਦੇ ਵਾਸਤੇ ਤਾਂ ਕੋਈ ਪਲੇਟ ਦੇ ਵਿੱਚ ਜੋੜ ਨਹੀਂ ਆਊਗਾ।
ਹਾਂਜੀ, ਉਹ ਲੁਧਿਆਣੇ ਤੋਂ ਹੁੰਦੇ ਨੇ। ਹਾਂਜੀ, ਉਹ ਜਿਹੜੀ ਸਾਈਡ ਵਾਲੀ ਪਲੇਟ ਆ ਉਹ ਇੱਕ ਹੁੰਦੀ ਹੈ, ਅੱਗੋਂ ਗ੍ਰਿਲ ਇਸ ਤਰ੍ਹਾਂ ਹੀ ਲੱਗਣੀ ਹੈ, ਬਾਕੀ ਫਰੰਟ ਸਭ ਕੁਝ ਸੇਮ ਬਣਦਾ ਜੀ।
ਠੀਕ ਹੈ, ਠੀਕ ਹੈ। ਮਤਲਬ ਕਿਸਾਨ ਵੀਰੋ, ਜੇ ਕਿਸੇ ਨੇ ਆਹ ਗ੍ਰਿਲ ਲਾਉਣੀ ਹੋਵੇ ਤਾਂ ਉਤਾਰ ਵੀ ਸਕਦਾ, ਨਟ ਲੱਗੇ ਹੋਏ ਨੇ, ਤੇ ਜੇ ਗ੍ਰਿਲ ਲਾ ਕੇ ਵੀ ਰੱਖਣਾ ਤੇ ਲਾ ਕੇ ਵੀ ਰੱਖ ਸਕਦਾ ਹੈ, ਇਹ ਆਪਸ਼ਨਲ ਆ। ਤੇ ਇਹ ਕਿੰਨੇ ਇੰਚ ਮੋਟਾ ਆ ਜੀ ਆ ਜਿਹੜਾ ਪਾਈਪ ਲੱਗਾ ਆ?
ਇਹ ਪਾਈਪ ਇਹਦਾ ਦੋ ਇੰਚ ਦਾ ਜੀ ਤੇ ਸੀ ਕਲਾਸ ਸਭ ਤੋਂ ਭਾਰਾ ਪਾਈਪ ਅਸੀਂ ਵਰਤਦੇ ਹਾਂ, ਇਸ ਤੋਂ ਮੋਟਾ ਪਾਈਪ ਨਹੀਂ ਹੁੰਦਾ ਜੀ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ।
ਇਹ ਜਦੋਂ ਅਸੀਂ ਡਾਲੇ ਵਿੱਚ ਵੀ ਟਰਾਲੀ ਦੇ ਨਾਲ ਜਾ ਕੇ ਲੱਗਦਾ, ਵੱਜਦਾ, ਕੋਈ ਚਿੱਬ ਨਹੀਂ ਹੁੰਦਾ, ਨਾ ਵਿੰਗਾ ਹੁੰਦਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਪੂਰਾ ਹੈਵੀ ਡਿਊਟੀ ਹੁੰਦਾ ਜੀ।
ਤੇ ਅੱਛਾ ਜੀ, ਮਤਲਬ ਕਈ ਵਾਰੀ ਕਿ ਇਦਾਂ ਨਹੀਂ ਹੁੰਦਾ ਵੀ ਮੰਨ ਲਓ ਆਪਾਂ ਜ਼ੋਰ ਨਾਲ ਧੱਕਾ ਲਾਉਣ ਦੇ ਆ ਤੇ ਇਹ ਖੁੱਲ ਜੇ ਜਾਂ ਇਹਦੀ ਕੋਈ ਪਲੇਟ ਟੁੱਟ ਜੇ ਪਿੱਛੋਂ।
ਹਾਂਜੀ, ਨਹੀਂ ਵੀਰ ਜੀ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਜੀ ਸਾਨੂੰ। ਵੀਹ ਬਾਈ ਸਾਲ ਬੰਪਰ ਲਾਉਂਦੇ ਹੋ ਗਏ ਨੇ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ।
ਅੱਛਾ ਜੀ,
ਮਹਾਰਾਜ ਨਾ ਕਰੇ ਕਿ ਏਡੀ ਜ਼ੋਰ ਦੀ ਐਕਸੀਡੈਂਟ ਹੋਵੇ ਕਿ ਕਈ ਵਾਰ ਟਰੈਕਟਰ ਹੀ ਸਾਰੇ ਪਾੜ ਜਾਂਦੇ ਆ, ਇਹੋ ਜਿਹਾ ਕਿਸੇ ਨਾਲ ਨਾ ਮਹਾਰਾਜ ਕਰੇ, ਬੰਪਰ ਨੂੰ ਕੁਛ ਨਹੀਂ ਹੁੰਦਾ ਜੀ, ਬੰਪਰ ਨੂੰ ਕੁਛ ਨਹੀਂ ਹੁੰਦਾ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਸਾਨੂੰ।
ਠੀਕ ਹੈ ਜੀ, ਹਾਂ ਹਾਂ, ਅੱਛਾ ਜੀ। ਮਤਲਬ ਬੰਪਰ ਜਿਹੜਾ ਬੰਪਰ ਨੂੰ ਕੁਛ ਨਹੀਂ ਹੁੰਦਾ। ਤੇ ਤੇ ਇਹ ਜਿਹੜੀ ਆ ਪਿੱਛੇ ਤੁਸੀਂ ਜਾਂਦੀ ਆ ਆਪਣੀ ਪਲੇਟ ਪਿੱਛੇ ਲੱਗਦੀ ਆ।
ਹਾਂਜੀ ਮਨਜਿੰਦਰ ਜੀ, ਇਹ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ,
ਤੁਸੀਂ ਤਾਂ ਪਹਿਲਾ ਬੰਪਰ ਦੇਖਿਆ, ਉਹ ਤਿਆਰ ਸੀਗਾ, ਇਹ ਅਸੀਂ ਤਿਆਰ ਕਰ ਰਹੇ ਹਾਂ।
ਹਾਂਜੀ,
ਇਹ ਅਜੇ ਅਸੀਂ ਇਹਨੂੰ ਕੱਚਾ ਕੀਤਾ, ਇਹਨੂੰ ਥੱਲੇ ਲਾਉਣਾ, ਲਾ ਕੇ ਵੈਲਡਿੰਗ ਕਰਕੇ ਇਹਦੀ ਗ੍ਰਾਈਂਡਿੰਗ ਕਰਕੇ ਫਿਰ ਇਹਨੂੰ ਲਾ ਕੇ ਰੰਗ ਵਗੈਰਾ ਕਰਨਾ।
ਠੀਕ ਹੈ। ਆਹ ਵਾਲੀ ਜਿਹੜੀ ਪਲੇਟ ਲੱਗੀ ਹੋਈ ਹੈ, ਠੀਕ ਹੈ ਜੀ, ਇਹ ਗ੍ਰਿਲ ਦੀ ਸਪੋਰਟ ਵਾਸਤੇ।
ਹਾਂਜੀ ਬਿਲਕੁਲ ਜੀ।
ਇਹ ਕਿੰਨੀ ਇੰਚ ਮੋਟੀ ਹੈ ਜੀ?
ਇਹ ਤਿੰਨ ਇੰਚੀ ਛੇ ਸੂਤਰ ਹੈ ਜੀ, ਛੇ ਸੂਤਰ ਮੋਟੀ ਹੈ, ਬੰਪਰ ਪੰਜ ਸੂਤਰ ਹੈ।
ਤਿੰਨ ਇੰਚ ਤੇ ਛੇ ਸੂਤਰ। ਤੇ ਜਿਹੜੀ ਆਪਾਂ ਆ ਪਿੱਛੇ ਵਾਲੀ ਆਹ ਵਾਲੀ ਜਿਹੜੀ ਪਲੇਟ ਹੈ, ਇਹ ਕਿੰਨੇ?
ਹਾਂਜੀ, ਇਹ ਛੇ ਇੰਚੀ ਪੰਜ ਸੂਤਰ, ਇਹਦੀ ਮੋਟਾਈ ਇੱਕ ਸੂਤਰ ਘੱਟ ਹੈ, ਇਹਦੀ ਤਾਂ ਕਰਕੇ ਮੋਟੀ ਰੱਖੀ ਦੀ ਹੈ ਕਿ ਯਾਰ ਸਾਰਾ ਜ਼ੋਰ ਇੱਥੇ ਹੁੰਦਾ, ਜਦੋਂ ਧੱਕਾ ਲੱਗਦਾ ਹਾਂਜੀ ਇਹਦੇ ਉੱਤੇ ਹੀ ਜ਼ਿਆਦਾ ਜ਼ੋਰ ਹੋਣਾ, ਇਸ ਕਰਕੇ ਇਹਨੂੰ ਚੌੜਾ ਤੇ ਮੋਟਾ ਕੀਤਾ ਹੁੰਦਾ।
ਠੀਕ ਹੈ ਜੀ, ਜਦੋਂ ਧੱਕਾ ਲੱਗਣਾ ਤੇ ਇਹਨੇ ਪਛਾਣ ਨੂੰ ਆਉਣਾ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਆਹ ਵਾਲੀ ਪਲੇਟ ਆ, ਇਹ ਕਿੰਨੇ ਇੰਚ ਆ?
ਹਾਂਜੀ, ਇਹ ਅੱਠ ਇੰਚੀ ਪੰਜ ਸੂਤਰ ਹੈ ਜੀ, ਪੰਜ ਸੂਤਰ।
ਅੱਠ ਇੰਚੀ ਪੰਜ ਸੂਤਰ ਦੀ ਹੈ।
ਹਾਂਜੀ,
ਤੇ ਇਹਦੇ ਥੱਲੇ ਜਿਹੜਾ ਲੱਗਾ ਹੋਇਆ ਆ ਟੋਚਨ ਪਾਉਣ ਵਾਸਤੇ, ਹੁੱਕ ਪਾਉਣ ਵਾਸਤੇ, ਇਹ ਕਿੰਨਾ ਹੈਗਾ?
ਆਹ ਹੁੱਕ ਵਾਸਤੇ ਲਗਾਇਆ। ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਮਜ਼ਬੂਤ ਹੈ ਜੀ, ਇਹ ਦੋ ਬਾਈ ਦੋ ਦਾ ਬੱਲ ਹੈ, ਇਹ ਬਹੁਤ ਮਜ਼ਬੂਤ ਹੈ ਕਿ ਦੋ ਟਰੈਕਟਰ ਪਾਓ, ਤਿੰਨ ਪਾਓ, ਇਹ ਕਿਸੇ ਤੱਕ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਜੀ,
ਠੀਕ ਹੈ ਜੀ। ਮਤਲਬ ਇਹਦੇ ਧੱਕਾ ਲਾਉਣ ਦੇ ਨਾਲ ਕੋਈ ਜਿਹੜਾ ਚੁੱਲ੍ਹੇ ਨੂੰ ਜਾਂ ਕੋਈ ਪਿੱਛੇ ਕੋਈ ਮੁਸ਼ਕਲ ਨਹੀਂ?
ਕੋਈ ਨੁਕਸਾਨ ਨਹੀਂ। ਮਨਜਿੰਦਰ ਜੀ, ਤੁਸੀਂ ਟਰੈਕਟਰ ਦੇਖਿਆ ਪਹਿਲਾਂ ਸਾਡਾ, ਉਹ ਪਿੱਛੇ ਤੱਕ ਉਹਦੀ ਸਪੋਰਟ ਸੀ, ਇਹਨੂੰ ਵੀ ਪਿੱਛੇ ਤੱਕ ਸਪੋਰਟ ਚੱਲ ਜਾਣੀ ਹੈ ਜੀ।
ਹਾਂਜੀ। ਅੱਛਾ, ਇਹਦੀ ਜਿਹੜੀ ਸਪੋਰਟ ਆ ਉਹ ਇੱਥੋਂ ਤੱਕ ਆਉਣੀ ਹੈ।
ਹਾਂਜੀ, ਇੱਥੋਂ ਤੱਕ ਜਾਣੀ ਹੈ ਜੀ। ਇਹ ਇਹ ਜੇ ਤਿਆਰ ਹੋ ਰਿਹਾ।
ਅੱਛਾ ਜੀ, ਮਤਲਬ ਇਹ ਇੱਥੋਂ ਅਜੇ ਇੱਕ ਸਪੋਰਟ ਹੋਰ ਲੱਗਣੀ ਆ।
ਹਾਂਜੀ, ਇੱਥੋਂ ਵੈਲਡ ਇੱਥੋਂ ਅੱਗੇ ਸਪੋਰਟ ਉਸ ਤੱਕ ਜਾਏਗੀ ਜੀ, ਇਹ ਟਰੈਕਟਰ ਸਾਰਾ ਇੱਕ ਹੋ ਜਾਏਗਾ।
ਹਾਂਜੀ, ਠੀਕ ਹੈ ਜੀ।
ਇਹ ਮਤਲਬ ਅਜੇ ਅਧੂਰਾ ਆ।
ਹਾਂਜੀ, ਅਧੂਰਾ ਜੀ, ਇਹ ਤਿਆਰ ਹੋ ਰਿਹਾ ਜੀ।
ਅੱਛਾ ਵੀਰ ਜੀ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਜਿਵੇਂ ਇਹਦੇ ਵਿੱਚ ਆਪਾਂ ਸੈਂਟਰ ਪੁਆਇੰਟ ਛੱਡੇ ਹੋਏ ਨੇ, ਹਾਂਜੀ, ਤੇ ਇਹ ਤੇ ਚਲੋ ਲਾਈਟਾਂ ਕਰਕੇ ਛੱਡਿਆ ਹੋਣਾ ਹਨਾ, ਤੇ ਜੇ ਲਾਈਟਾਂ ਕਿਸੇ ਦੀਆਂ ਟਰੈਕਟਰ ਦੀਆਂ ਬਾਹਰ ਹੁੰਦੀਆਂ, ਵੈਸੇ ਤਾਂ ਮੋਸਟਲੀ ਹੁਣ ਅੰਦਰ ਆਉਣ ਲੱਗ ਪਈਆਂ, ਜੇ ਬਾਹਰ ਆਉਂਦੀਆਂ ਤੇ ਫਿਰ ਇਹ ਗ੍ਰਿਲ ਕਿਵੇਂ ਦੀ ਬਣਦੀ ਹੈ?
ਹਾਂਜੀ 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 ਹਾਂਜੀ, ਲਾਈਟਾਂ ਕਰਕੇ ਛੱਡਿਆ ਜੀ। ਹਾਂਜੀ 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 ਹਾਂਜੀ, ਉਹਦਾ ਡਿਜ਼ਾਈਨ ਅਲੱਗ ਹੁੰਦਾ ਜੀ।
ਅੱਛਾ ਜੀ,
ਉਹਦੇ ਵਿੱਚ ਇੱਥੇ ਸਾਡਾ ਪੀ ਐਸ ਦਾ ਮਾਰਕਾ ਹੁੰਦਾ ਜੀ।
ਠੀਕ ਹੈ ਜੀ,
ਫਾਦਰ ਸਾਹਿਬ ਦਾ ਨਾਮ ਸੀ ਪ੍ਰਤਾਪ ਸਿੰਘ, ਉਹਨਾਂ ਦੀ ਡੈਥ ਹੋ ਚੁੱਕੀ ਆ, ਤੇ ਉਹ ਪੀ ਐਸ ਦਾ ਸਾਡਾ ਮਾਰਕ ਹੈ।
ਠੀਕ ਹੈ ਜੀ, ਅੱਛਾ ਜੀ,
ਇੱਥੇ ਅਸੀਂ ਲਗਾਉਂਦੇ ਆ। ਇਹ ਪਾਈਪ ਜਿਹੜੇ ਨੇ, ਆਹ ਆਹ ਪਾਈਪ ਉੱਪਰ ਆ ਜਾਂਦਾ, ਥੱਲੇ ਪਾਈਪ ਲੰਬੇ ਹੋ ਜਾਂਦੇ ਨੇ, ਇੱਥੇ ਆਡੀ ਦੇ ਨਿਸ਼ਾਨ ਆ ਜਾਂਦੇ ਨੇ।
ਠੀਕ ਹੈ, ਅੱਛਾ ਜੀ, ਆਡੀ ਦਾ ਨਿਸ਼ਾਨ, ਮਤਲਬ ਕੋਈ ਵੀ ਆ ਸਕਦਾ ਕਿ ਆਡੀ ਵੀ ਆ ਸਕਦੀ,
ਹਾਂਜੀ, ਉਹਦੀ ਆਡੀ ਵੀ ਲਾ ਸਕਦੇ ਆ ਜੇ ਕੋਈ ਆਪਣਾ ਨਾਂ ਚਾਵੇ ਜਾਂ ਕੋਈ ਗੋਤ ਕਵੇ, ਕਾਸਟ ਆਪਣੀ ਕਵੇ, ਜਿਸ ਤਰ੍ਹਾਂ ਕਿ ਕਿਸੇ ਨੇ ਰਿਆਰ ਲਿਖਾਉਣਾ, ਕਮਾਨ ਲਿਖਾਉਣਾ, ਉਹ ਕਟਿੰਗ ਚ ਅਸੀਂ ਸਾਰਾ ਕੁਝ ਕਰ ਦਿੰਦੇ ਹਾਂ।
ਮਤਲਬ ਉਹ ਉਹ ਪਲਾਜ਼ਮਾ ਕਟਿੰਗ ਚ ਆ ਜਾਏਗਾ, ਮਤਲਬ ਪਲਾਜ਼ਮਾ ਕਟਿੰਗ ਆ ਜਾਏਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ, ਇੱਕ ਚੀਜ਼ ਅੱਜ ਕੱਲ ਨਵਾਂ ਚੱਲ ਰਿਹਾ ਟ੍ਰੈਂਡ, ਉਹ ਬੰਪਰ ਜਿਹੜਾ ਬੜਾ ਲੰਮਾ ਕਰਕੇ ਗਾਂਹ ਲਾਇਆ ਹੁੰਦਾ, ਤੇ ਉਹਦਾ ਉਹ ਸ਼ੋਅ ਵਾਸਤੇ ਹੀ ਆ ਕਿ ਜਾਂ?
ਹਾਂਜੀ ਹਾਂਜੀ ਹਾਂਜੀ, ਉਹ ਸਿਰਫ ਸ਼ੋਅ ਵਾਸਤੇ ਆ ਜੀ।
ਅੱਛਾ ਜੀ,
ਇਹ ਤੁਹਾਡੇ ਹੀ ਇਲਾਕੇ 'ਚ ਮਨਜਿੰਦਰ ਜੀ ਇੱਕ ਨੇ ਮੇਰੇ ਕੋਲ ਲਵਾ ਖੜਿਆ ਸੀ, ਉਹ ਕੋਈ ਚਾਰ ਫੁੱਟ ਦਾ, ਚਾਰ ਫੁੱਟ ਦਾ, ਤੇ ਉਹ ਐਕਸੀਡੈਂਟ ਉਹਨਾਂ ਦਾ ਹੋਇਆ, ਤੇ ਉਹ ਫਿਰ ਮੇਰੇ ਕੋਲ ਉਹਨਾਂ ਨੇ ਕਟਾ ਕੇ ਤੇ ਜਿੰਨਾ ਕਿ ਨਾਰਮਲ ਲਾਉਂਦੇ ਫਿਰ ਉਹਨਾਂ ਨੇ ਖੜਿਆ, ਕਿਉਂਕਿ ਉਹ ਏਡੇ ਲੰਮੇ ਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ ਜੀ, ਚਾਰ ਫੁੱਟ ਦਾ। ਅੱਛਾ ਜੀ, ਮਤਲਬ ਉਹ ਉਹਦੇ ਆਪਣਾ ਵੀ ਨੁਕਸਾਨ ਕਰਨਾ ਤੇ ਅਗਲੇ ਦਾ ਵੀ ਨੁਕਸਾਨ ਕਰਨਾ, ਹੈਨਾ, ਕਿਉਂਕਿ ਕੰਪਨੀ ਨੇ ਜੋ ਰਿਕਮੈਂਡ ਜੀ।
ਹਾਂਜੀ, ਅਗਲੇ ਦਾ ਵੀ ਆ। ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਤੁਸੀਂ ਪਹਿਲਾਂ ਇੱਕ ਟਰੈਕਟਰ ਮੇਰਾ ਦੂਜਾ ਦੇਖਿਆ, ਉਹਦਾ ਕੋਈ ਛੱਬੀ ਇੰਚ ਬੰਪਰ ਲੰਬਾ ਸੀਗਾ, ਉਹ ਬਹੁਤ ਸੋਹਣਾ ਲੱਗਦਾ, ਸਹੀ ਹੈ, ਲੰਬਾ ਵੀ ਤੇ ਚਕਵਾ ਵੀ ਹੈ, ਬਹੁਤ ਖੂਬਸੂਰਤ ਆ।
ਅੱਛਾ, ਜਿਹੜਾ ਠੀਕ ਹੈ,
ਇਹਦੀ ਲੰਬਾਈ ਜਿਹੜੀ ਹੈ ਅਠਾਰਾਂ ਤੋਂ ਉੱਨੀ ਇੰਚ ਹੁੰਦੀ ਹੈ।
ਅੱਛਾ ਜੀ, ਮਤਲਬ ਇੰਨਾ ਕੁ ਜਿਹੜਾ ਤੁਸੀਂ ਰਿਕਮੈਂਡ ਕਰਦੇ ਹੋ ਕਿ ਇੰਨਾ ਜਿਹੜਾ ਵਧੀਆ ਸੱਜਦਾ ਵੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ। ਅਸੀਂ ਕਿਸੇ ਨੂੰ ਵੀ ਕਹਿੰਦੇ ਆ ਕਿ ਤੁਸੀਂ ਛੱਬੀ ਇੰਚ, ਚੌਵੀ ਇੰਚ, ਅਠਾਈ ਤੋਂ ਲੰਬਾ ਨਾ ਲਵਾਓ।
ਹਾਂਜੀ, ਠੀਕ ਹੈ।
ਗਾਹਕ ਦੇ ਕਹਿਣ ਤੇ ਹੁਣ ਜਿੱਡਾ ਕੋਈ ਮਰਜ਼ੀ ਲਵਾ ਲੇ, ਅਸੀਂ ਤੇ ਲਾ ਹੀ ਦੇਣਾ।
ਸੋ ਕਿਸਾਨ ਵੀਰੋ, ਇੱਕ ਚੀਜ਼ ਚਲੋ ਮੈਂ ਵੀ ਜਿੰਨੇ ਵੀਡੀਓ ਦੇਖ ਰਹੇ ਸਾਰਿਆਂ ਨੂੰ ਕਹਿਣਾ ਆ ਕਿ ਜਿਹੜਾ ਬੰਪਰ ਆ ਉਹ ਆਪਾਂ ਟਰੈਕਟਰ ਦੀ ਸੇਫਟੀ ਵਾਸਤੇ ਜਾਂ ਫਸੀ ਹੋਈ ਟਰਾਲੀ ਕੱਢਣ ਵਾਸਤੇ ਲਗਾਉਣਾ ਆ, ਨਾ ਕਿ ਅਸੀਂ ਸ਼ੋਅ ਵਾਸਤੇ ਤੇ ਕਿਸੇ ਦਾ ਨੁਕਸਾਨ ਕਰਨ ਵਾਸਤੇ ਲਗਾਉਣਾ ਆ। ਸੋ ਬੰਪਰ ਓਡਾ ਕੀ ਲਵਾਈਏ ਜਿੱਡਾ ਕਿ ਜ਼ਰੂਰਤ ਆ ਸਾਨੂੰ, ਐਵੇਂ ਵਿਖਾਵੇ ਵਾਸਤੇ ਇਹ ਚੀਜ਼ਾਂ ਜਿਹੜੀਆਂ ਨਹੀਂ ਲਾਉਣੀਆਂ ਚਾਹੀਦੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਕਿਉਂ ਭਾਈ? ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਪਾਂ ਭਾਜੀ ਇਹ ਤੇ ਹੋ ਗਿਆ ਬੰਪਰ।
ਹਾਂਜੀ
ਬੰਪਰ ਆਪਣੇ ਹੋ ਗਏ ਦੋ ਤਰ੍ਹਾਂ ਦੇ, ਇੱਕ ਹੋ ਗਿਆ ਗ੍ਰਿਲ ਵਾਲਾ, ਇੱਕ ਹੋ ਗਿਆ ਚਕਵਾ।
ਹਾਂਜੀ ਹਾਂਜੀ, ਇਹ ਗ੍ਰਿਲ ਤੋਂ ਬਿਨਾਂ। ਹਾਂਜੀ, ਚੱਕਵਾਂ ਜੀ।
ਠੀਕ ਹੈ ਜੀ, ਚਕਵੇ ਨਾਲ ਵੀ ਧੱਕਾ ਲੱਗ ਸਕਦਾ ਥੋੜਾ ਬਹੁਤਾ।
ਹਾਂਜੀ, ਬਿਲਕੁਲ ਜੀ, ਚੱਕਵੇਂ ਉੱਤੇ ਵੀ ਗ੍ਰਿਲ ਲੱਗ ਜਾਂਦੀ ਹੈ।
ਅੱਛਾ ਜੀ,
ਜੇ ਕਿਸੇ ਨੇ ਚੱਕਵੇਂ ਉੱਤੇ ਵੀ ਗ੍ਰਿਲ ਲਵਾਉਣੀ ਹੋਵੇ, ਅਸੀਂ ਲਾ ਦਿੰਨੇ ਆ ਉਹਨੂੰ।
ਠੀਕ ਹੈ ਜੀ,
ਉਹ ਜਿਹਦਾ ਜਦੋਂ ਕੋਈ ਗੰਨੇ ਦਾ ਕੰਮ ਕਰਦਾ, ਮੰਨ ਲਓ ਉਹਦਾ ਸੀਜ਼ਨ ਮਹੀਨਾ ਜਾਂ ਦੋ ਮਹੀਨੇ ਚੱਲਦਾ ਗੰਨੇ ਦਾ, ਉਦੋਂ ਗ੍ਰਿਲ ਦੇ ਕਾਬਲੇ ਬੋਲਟ ਕੱਸ ਲੈਂਦਾ, ਉਸ ਤੋਂ ਬਾਅਦ ਉਤਾਰ ਕੇ ਰੱਖ ਸਕਦਾ।
ਹਾਂਜੀ ਬਿਲਕੁਲ ਠੀਕ ਹੈ ਜੀ। ਮਤਲਬ ਇਹ ਰਿਮੂਵੇਬਲ ਆ ਗ੍ਰਿਲ, ਚਕਵੇਂ ਤੇ ਵੀ ਲੱਗ ਜਾਂਦਾ।
ਹਾਂਜੀ, ਚੱਕਵੇਂ ਉੱਤੇ ਵੀ ਲੱਗ ਜਾਂਦੀ ਹੈ ਜੀ। ਹਾਂਜੀ, ਬਿਲਕੁਲ ਲੱਗਦੀ ਹੈ
ਤੇ ਕਿੰਨੇ ਕੁ ਚ ਤਿਆਰ ਕਰਕੇ ਦੇ ਦਿੰਦੇ ਜੀ ਬੰਪਰ?
ਜੀ। ਇਹ ਦੇਖੋ ਜੀ, ਅਸੀਂ ਨਾ ਬੰਪਰ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਪਹਿਲਾਂ ਵੀ ਕਿ ਇਹ ਕਰਦਾ ਡਿਪੈਂਡ ਵੀ ਕਿੰਨਾ ਅਸੀਂ ਹੈਵੀ ਲਵਾਉਣਾ, ਉਸ ਹਿਸਾਬ ਨਾਲ ਰੇਟ ਦਾ ਫਰਕ ਪੈ ਜਾਂਦਾ ਜੀ।
ਜੀ ਜੀ, ਅੱਛਾ ਜੀ, ਮਤਲਬ ਆਪਾਂ ਜੇ ਕਿਲੋ ਦੀ ਗੱਲ ਕਰੀਏ ਲੋਹੇ ਦੀ ਤਿਆਰ ਕਰਕੇ ਕਿੰਨੇ ਕੁ ਰੁਪਏ ਕਿਲੋ ਤੁਸੀਂ ਇਹ ਲਾਉਂਦੇ ਜੀ?
ਹਾਂਜੀ, ਇਹ ਅਸੀਂ ਤਿਆਰ ਕਰਕੇ ਇੱਕ ਸੌ ਪੰਦਰਾਂ ਰੁਪਏ ਕਿਲੋ ਦਿੰਨੇ ਆ, ਜਿਹਦੇ ਚ ਜੋੜ ਹੁੰਦਾ।
ਠੀਕ ਹੈ ਜੀ।
ਜਿਹੜਾ ਜੋੜ ਤੋਂ ਬਿਨਾਂ ਉਹ ਇੱਕ ਸੌ ਚਾਲੀ ਰੁਪਏ ਕਿਲੋ ਹੈ, ਪਲਾਜ਼ਮਾ ਕਟਿੰਗ ਵਾਲਾ
ਪਲਾਜ਼ਮਾ ਕਟਿੰਗ ਵਾਲਾ, ਪਲਾਜ਼ਮਾ ਕਟਿੰਗ ਵਾਲਾ ਇੱਕ ਸੌ ਚਾਲੀ ਰੁਪਏ ਕਿਲੋ ਤੇ ਜੋੜ ਵਾਲਾ ਇੱਕ ਸੌ ਪੰਦਰਾਂ।
ਇੱਕ ਸੌ ਚਾਲੀ ਰੁਪਏ ਕਿਲੋ, ਜਿਹੜਾ ਜੋੜ, ਹਾਂਜੀ, ਇੱਕ ਸੌ ਪੰਦਰਾਂ ਰੁਪਏ। ਹਾਂਜੀ
ਕਿਸਾਨ ਵੀਰੋ ਨੋਟ ਕਰ ਲਓ ਤੇ ਕੈਲਕੂਲੇਸ਼ਨ ਤੁਸੀਂ ਆਪ ਕਰਨੀ ਹੈ। ਸਾਡੀ ਜ਼ਿੰਮੇਵਾਰੀ ਆ ਵੀ ਰੇਟ ਦੱਸਣਾ ਕਿਲੋਆਂ 'ਚ, ਕੁਇੰਟਲਾਂ 'ਚ ਤੁਸੀਂ ਆਪ ਕਰਨਾ ਜੀ।
ਹਾਂਜੀ,
ਬਾਕੀ ਇੱਕ ਚੀਜ਼ ਦੀ ਗਾਰੰਟੀ ਆ, ਮੈਂ ਗਾਰੰਟੀ ਲੈ ਸਕਦਾ ਭਾਜੀ?
ਬਿਲਕੁਲ ਗਰੰਟੀ ਲੈ ਸਕਦੇ ਜੀ, ਫੁੱਲ ਬੜਾ ਫੁੱਲ।
ਲੈ ਸਕਦੇ। ਇੱਕ ਗਾਰੰਟੀ ਜੇ ਵੀ ਇੱਥੋਂ ਬਣਿਆ ਬੰਪਰ ਤੇ ਇੱਥੇ ਦੀ ਬਣੀ ਹੁੱਕ ਤੁਹਾਨੂੰ ਕਿਤੇ ਨਹੀਂ ਮਿਲਣੀ। ਇਹ ਗੱਲ ਨੋਟ ਕਰ ਲਓ। ਵੀਰ ਦਾ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਆ ਤੇ ਇਹਨਾਂ ਤੁਸੀਂ ਗੱਲ ਕਰ ਸਕਦੇ ਜਦੋਂ ਮਰਜ਼ੀ ਇਹਨਾਂ ਕੋਲ ਬੁਕਿੰਗ ਕਰਾਓ ਤੇ ਆਪਣਾ ਬੰਪਰ ਤੇ ਆਣ ਕੇ ਲਵਾ ਸਕਦੇ ਜੇ। ਉਸ ਤੋਂ ਪਹਿਲਾਂ ਵੀ ਕਿਸ ਨੇ ਆਉਣਾ ਹੋਵੇ ਤੇ ਆਣ ਕੇ ਬੰਪਰ ਲੱਗੇ ਵੇਖ ਸਕਦੇ ਤੇ ਆਪਣੀ ਤਸੱਲੀ ਕਰ ਸਕਦੇ ਜੇ। ਇਹ ਬੰਪਰ ਗ੍ਰਿਲ ਵਾਲਾ ਆ, ਇੱਕ ਬੰਪਰ ਚੱਕਵਾਂ ਆ ਤੇ ਇਹਨਾਂ ਦੀ ਜਿਹੜੀ ਸਾਫ ਸਫਾਈ ਆ ਉਹ ਤੁਸੀਂ ਦੇਖ ਸਕਦੇ ਜੇ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਨਾ ਆਹ ਸਾਫ ਸਫਾਈ ਚੈੱਕ ਕਰਾਓ। ਇਹ ਅਜੇ ਬੰਪਰ ਤਿਆਰ ਹੋ ਰਿਹਾ ਆ ਤੇ
ਹਾਂਜੀ, ਤਿਆਰ ਹੋ ਰਿਹਾ ਜੀ ਅਜੇ ਅਜੇ ਦੀ ਸਫਾਈ ਹੋਣੀ ਹੈ ਸਾਹਿਬ ਜੀ, ਮਨਿੰਦਰ ਜੀ ਦੀ ਸਫਾਈ ਅਜੇ ਹੋਣੀ ਹੈ।
ਇਹ ਅਜੇ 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 ਸਫਾਈ ਹੋਣੀ ਆ, ਪਰੰਤੂ ਫੇਰ ਵੀ ਇਹਨਾਂ ਦੀ ਜਿਹੜੀ ਵੈਲਡਿੰਗ ਦੀ ਕੁਆਲਿਟੀ ਆ, ਇਹਨਾਂ ਦੇ ਜਿਹੜੇ ਉੱਪਰ ਲੱਗੇ ਪਾਈਪ ਦੀ ਕੁਆਲਿਟੀ ਆ, ਪਲੇਟ ਦੀ ਕੁਆਲਿਟੀ ਆ, ਉਹ ਬਾਕਮਾਲ ਆ।
ਹਾਂਜੀ,
ਤੇ ਆਪਾਂ ਜਿਹੜਾ ਵੀਰ ਵੀ ਵੀਡੀਓ ਵੇਖ ਕੇ ਲਾਈਕ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੇ ਇੱਥੇ ਆਊਗਾ ਤੇ ਗੁਰਦੀਪ ਜੀ ਰਿਆਇਤ ਦਿੱਤੀ ਜਾਊ ਥੋੜੀ ਬਹੁਤੀ?
ਬਿਲਕੁਲ ਦਿੱਤੀ ਜਾਊ ਮਨਿੰਦਰ ਜੀ, ਬਿਲਕੁਲ ਦੇਵਾਂਗੇ ਜੀ।
ਹੈਂ,
ਜਿਹੜਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਹਾਡਾ ਵੇਖ ਕੇ ਸਾਡੇ ਕੋਲ ਆਏਗਾ, ਜ਼ਰੂਰ ਰਿਆਇਤ ਕਰਾਂਗੇ ਜੀ ਜੋ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਜੀ।
ਹਾਂਜੀ ਹਾਂਜੀ,
ਤੇ ਸੋ ਆਓ ਜੀ ਆਪਾਂ ਹੁਣ ਇਹ ਤੇ ਨਵਾਂ ਬੰਪਰ ਆ ਤਿਆਰ ਹੋ ਰਿਹਾ, ਲੱਗਾ ਹੈ, ਇੱਕ ਲੱਖ ਚੱਲ ਗਿਆ ਆ। ਹੁਣ ਆਪਾਂ ਗੱਲ ਕਰਦੇ ਹਾਂ ਹੁੱਕ ਦੀ ਤੇ ਗੁਰਦੀਪ ਜੀ ਆਪਾਂ ਹੁੱਕ ਵੇਖੀਏ।
ਬਿਲਕੁਲ।
ਸੋ ਕਿਸਾਨ ਵੀਰੋ ਆਪਾਂ ਬੰਪਰ ਬਾਰੇ ਗੱਲਬਾਤ ਹੋ ਗਈ ਤੇ ਹੁਣ ਆਪਾਂ ਗੱਲ ਕਰਦੇ ਹਾਂ ਹੁੱਕ ਬਾਰੇ। ਗੁਰਦੀਪ ਭਾਜੀ, ਇਹ ਜਿਹੜੀ ਇਹ ਹੁੱਕ ਇਸ ਟਰੈਕਟਰ ਦੀ ਆ, ਇਹ ਅਜੇ ਲੱਗਣੀ ਆ?
ਹਾਂਜੀ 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 ਹਾਂਜੀ, ਬਿਲਕੁਲ ਲੱਗਣੀ ਆ ਜੀ। ਇਹ ਜੀ ਇਹ ਅਸੀਂ ਤਿਆਰ ਕੀਤੀ ਹੈ, ਵੈਲਡਿੰਗ ਕੀਤਾ ਹੋਇਆ।
ਅੱਛਾ ਜੀ,
ਇਹਦੇ ਗੁੱਲੇ ਵਗੈਰਾ ਐਕਸਲ ਦਾ, ਇਹਨੂੰ ਐਕਸਲ ਦਾ ਗੁੱਲਾ ਪਾਉਂਦੇ ਆ, ਕੋਈ ਸਰੀਏ ਦਾ ਨਹੀਂ ਪਾਉਂਦੇ ਕਿ ਜਿਹੜਾ ਵਿੰਗਾ ਹੋ ਜੇ ਗੱਡੀ ਦਾ ਐਕਸਲ ਦਾ ਗੁੱਲਾ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ। ਇਹ ਇਹ ਕਿੰਨੇ ਕਿੰਨੇ ਇੰਚ ਹੈ ਇਹ?
ਇਹਦਾ ਡੇਢ ਇੰਚ ਬੋਰ ਹੁੰਦਾ ਜੀ।
ਅੱਛਾ ਜੀ, ਮਤਲਬ ਇੱਕ ਹੁੰਦਾ ਆ ਵੀ ਜਿੱਦਾਂ ਟਰਾਲੀ ਪਈ ਹੁੰਦੀ ਆ ਤੇ ਟਰਾਲੀ ਖੜਕਦੀ ਬੜੀ ਆ, ਹੈਂ, ਕਈ ਵਾਰੀ ਚਲਦੀ ਟਰਾਲੀ ਚੋਂ ਗੁੱਲਾ ਨਿਕਲ ਜਾਂਦਾ ਆ, ਕੋਈ ਇਦਾਂ ਦੀ ਮੁਸ਼ਕਲ ਤਾਂ ਨਹੀਂ ਆਉਂਦੀ ਇਹਨਾਂ 'ਚ?
ਹਾਂਜੀ, ਚਾਲੀ ਐਮ ਐਮ ਦਾ ਬੋਰ ਹੁੰਦਾ। ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਮੁਸ਼ਕਲ ਨਹੀਂ ਹੁੰਦੀ ਜੀ, ਗੁੱਲਾ ਵੀ ਲੰਬਾ ਹੁੰਦਾ। ਅੱਜ ਕੱਲ ਟਰਾਲੀਆਂ ਤੁਸੀਂ ਵੇਖਣਾ ਮਨਜਿੰਦਰ ਜੀ ਕਿ ਹੁੱਕਾਂ ਬਹੁਤ ਮੋਟੀਆਂ ਨੇ, ਉਸ ਹਿਸਾਬ ਦੇ ਨਾਲ ਹੀ ਜ਼ਿਮੀਂਦਾਰ ਨੂੰ ਪੁੱਛ ਕੇ ਅਸੀਂ ਹੁੱਕ ਦਾ ਆਹ ਵਾਲਾ ਡਿਫਰੈਂਸ ਰੱਖਦੇ ਹਾਂ, ਜਿੰਨੀ ਵੀ ਹੁੱਕ ਦਾ ਟਰਾਲੀ ਦਾ ਸਾਈਜ਼ ਆ, ਉਸ ਹਿਸਾਬ ਨਾਲ ਹੁੱਕ ਤਿਆਰ ਹੁੰਦੀ ਆ।
ਅੱਛਾ ਜੀ, ਹਾਂ ਹਾਂਜੀ, ਠੀਕ ਹੈ ਜੀ। ਮਤਲਬ ਐਕੂਰੇਟ ਹੀ ਬਣਾਉਂਦੇ ਹੋ?
ਬਿਲਕੁਲ ਐਕੂਰੇਟ ਬਣਦੀ ਹੈ ਜੀ। ਇਹ ਐਂਗਲਾਂ ਵਾਲਾ ਫਰੇਮ ਹੈ।
ਅੱਛਾ ਜੀ।
ਇੱਕ ਹੀ ਬਣਾਉਣੀ ਆ, ਪੂਰੇ ਹਿੱਸੇ ਨੂੰ ਪਲੇਟ ਲੱਗੀ ਹੁੰਦੀ ਹੈ, ਤੁਸੀਂ ਦੂਜੇ ਟਰੈਕਟਰ ਤੇ ਦੇਖੀ ਹੋਏਗੀ।
ਹਾਂਜੀ ਹਾਂਜੀ।
ਉਹਨੂੰ ਅਠਾਰਾਂ ਬੋਲਟ ਲੱਗਦੇ ਨੇ।
ਅੱਛਾ ਜੀ।
ਉਹ ਬਹੁਤ ਜ਼ਿਆਦਾ, ਇਹ ਵੀ ਮਜ਼ਬੂਤ ਹੈ, ਪਰ ਉਹ ਬਹੁਤ ਮਜ਼ਬੂਤ ਹੁੰਦੀ ਹੈ।
ਮਤਲਬ ਉਹ ਤੇ ਜ਼ਿਆਦਾ ਲਵਾਉਂਦੇ ਹੋਣੇ ਜਿਨ੍ਹਾਂ ਨੇ ਰੇਤ ਬਜਰੀ ਦਾ ਜਿਹੜਾ ਉਹ ਕੰਮ ਕਰਦੇ ਆ,
ਹਾਂਜੀ, ਜਿਹੜੇ ਕੰਮ ਕਰਦੇ ਨੇ ਜ਼ਿਆਦਾ, ਜਾਂ ਜਿਹੜਾ ਜ਼ਿਮੀਂਦਾਰ ਗੰਨੇ ਦਾ ਜ਼ਿਆਦਾ ਕੰਮ ਕਰਦਾ ਜੀ।
ਜਿਨ੍ਹਾਂ ਦੀਆਂ ਡਬਲ ਧੁਰੇ ਵਾਲੀਆਂ ਟਰਾਲੀਆਂ ਹੁੰਦੀਆਂ ਹਨਾ, ਇਹ ਵੀ ਇਹ ਵੀ ਵੇਟ ਜਦੋਂ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇਹ ਹਾਂਜੀ ਹੈਵੀ ਵੇਟ।
ਅੱਛਾ ਵੀਰ ਜੀ, ਇਹ ਆਹ ਵਾਲੀ ਪਲੇਟ ਕਿੰਨੇ ਇੰਚ ਆ?
ਇਹ ਸਵਾ ਇੰਚ ਹੈ ਜੀ, ਇਹ ਵਾਲੀ ਦੋ ਇੰਚ ਹੈ।
ਅੱਛਾ ਜੀ। ਅੱਛਾ, ਇਹ ਵਾਲੀ ਦੋ ਇੰਚ ਆ, ਇਹ ਸਵਾ ਇੰਚ ਆ।
ਹਾਂਜੀ,
ਤੇ ਥੱਲੇ ਵਾਲੀ ਦੋ ਇੰਚ ਲੱਗਣ ਦਾ ਕਾਰਨ?
ਇਹ ਕਾਰਨ ਆ ਮਨਜਿੰਦਰ ਜੀ ਕਿ ਜਿੰਨਾ ਵਜਨ ਪੈਣਾ ਥੱਲੇ ਦੇ ਪੈਣਾ, ਠੀਕ ਹੈ ਜੀ, ਇਹਦੇ ਉੱਤੇ ਵਜਨ ਪੈਣਾ, ਇਹ ਬਹੁਤ ਲੰਮਾ ਸਮਾਂ ਕੱਢ ਜਾਂਦੀ ਹੈ, ਇਹ ਘਸਦੀ ਨਹੀਂ।
ਹਾਂ, ਠੀਕ ਹੈ ਜੀ।
ਤੁਸੀਂ ਦੇਖਿਆ ਹੈਗਾ ਪਹਿਲਾਂ ਜਿਹੜੀਆਂ ਏਜੰਸੀ ਦੀਆਂ ਹੁੱਕਾਂ ਹੁੰਦੀਆਂ ਨੇ ਨਾ, ਜਦੋਂ ਟਰਾਲੀ ਪੈਂਦੀ, ਟਰੈਕਟਰ ਕਿਤੇ ਚੱਕਿਆ ਜਾਵੇ ਤੇ ਇਹਨਾਂ ਦੇ ਜਿਹੜੇ ਆਪਸ ਵਿੱਚ ਇਹਨਾਂ ਦਾ ਮੂੰਹ ਖੁੱਲ ਜਾਂਦਾ, ਇਹਦੇ ਵਿੱਚ ਇਹ ਪ੍ਰੋਬਲਮ ਕੋਈ ਨਹੀਂ ਹੁੰਦੀ ਜੀ।
ਅੱਛਾ ਜੀ। ਹਾਂਜੀ, ਬਿਲਕੁਲ। ਮਤਲਬ ਥੱਲੇ ਵਾਲੀ ਪਲੇਟ ਘਸਣੀ ਤੇ ਹੁੰਦੀ ਆ ਥੋੜੀ ਬਹੁਤੀ ਹਨਾ, ਲੰਮਾ ਸਮਾਂ ਕੱਢ ਜਾਂਦੀ।
ਹਾਂਜੀ, ਹੁੰਦੀ, ਪਰ ਬਹੁਤ ਲੰਮਾ ਸਮਾਂ ਕੱਢ ਜਾਂਦੀ ਹੈ ਜੀ। ਹਾਂਜੀ
ਅੱਛਾ, ਤੇ ਜਿਹੜੀ ਆਹ ਵਾਲੀ ਪਲੇਟ ਆ ਜਿਹੜੀ ਆਪਾਂ ਟਰੈਕਟਰ ਦੇ ਨਾਲ ਫਿੱਟ ਕਰਦੀ ਹੈ, ਇਹ ਕਿੰਨੇ ਇੰਚ ਹੁੰਦੀ ਹੈ ਜੀ?
ਹਾਂਜੀ ਹਾਂਜੀ, ਇਹ ਹੁੰਦੀ ਹੈ ਜੀ ਆਪਣਾ ਇਹਦਾ ਆਕਾਰ ਹੁੰਦਾ ਤੇਰਾਂ ਇੰਚ ਐਨ ਹੁੰਦੀ ਹੈ, ਇਹ ਪੰਜ ਸੂਤਰ ਮੋਟੀ ਹੁੰਦੀ ਹੈ ਜੀ।
ਅੱਛਾ ਜੀ, ਪੰਜ ਸੂਤਰ।
ਇਹਨੂੰ ਪੰਜ ਗੁੱਲੇ ਪੈਂਦੇ ਨੇ, ਤੇ ਗੁੱਲਿਆਂ ਦਾ ਕੋਈ ਵੀ ਤੁਸੀਂ ਜਦੋਂ ਮਰਜ਼ੀ ਕੋਈ ਪੀਟੀਓ ਸ਼ਾਫਟ ਨਾਲ ਵਰਸ਼ਨ ਚਲਾਉਣਾ, ਤੁਸੀਂ ਗੁੱਲੇ ਕੱਢੋ, ਆ ਮੂੰਹ ਲੱਥ ਜਾਣਾ, ਪੀਟੀਓ ਸ਼ਾਫਟ ਤੁਹਾਡੀ ਚੱਲੇਗੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਜਿਹੜੀ ਆਪਾਂ ਦੂਸਰੇ ਟਰੈਕਟਰ ਨੂੰ ਦੇਖੀ ਸੀ ਹੁੱਕ, ਉਹਦੇ ਚ ਕਿੰਨੇ ਇੰਚੀ ਲੱਗਦਾ ਇਹ?
ਹਾਂਜੀ ਹਾਂਜੀ, ਉਹਦੇ ਵਿੱਚ ਵੀ ਇਹ ਸੇਮ ਲੱਗਦੀ ਹੈ ਮੋਟੀ, ਇਹ ਸਿਰਫ ਐਂਗਲ ਨੇ, ਉਹ ਸਾਰੀ ਪਲੇਟ ਹੁੰਦੀ ਹੈ।
ਅੱਛਾ ਜੀ,
ਉਹਦੇ ਇੱਥੇ ਜਿਹੜੇ ਆਪਣੇ ਸ਼ਾਫਟ ਵਾਲੇ ਪੀਟੀਓ ਵਾਲੇ ਬੋਲਟ ਨੇ ਉਹ ਵੀ ਲੱਗਦੇ ਨੇ, ਸਾਈਡਾਂ ਉੱਤੋਂ ਉਹਨਾਂ ਨੂੰ ਅੱਠ ਬੋਲਟ ਲੱਗਦੇ ਨੇ, ਨੀਚੇ ਤੋਂ ਹੀ ਲੱਗਦੇ ਨੇ।
ਠੀਕ ਹੈ। ਮਤਲਬ ਇਹਦੇ ਇਹ ਇਹਦੇ ਚ ਐਂਗਲ ਲੱਗਾ ਆ, ਉਹਨੂੰ ਪਲੇਟ ਲੱਗੀ ਆ ਹੈਨਾ।
ਹਾਂਜੀ, ਉਹਨੂੰ ਪਲੇਟ ਲੱਗਦੀ ਹੈ। ਹਾਂਜੀ, ਪਲੇਟ ਲੱਗਦੀ ਹੈ ਜੀ। ਹਾਂਜੀ
ਮਤਲਬ ਉਹ ਕਿਸਾਨ ਵੀਰ ਪਲੇਟ ਵੀ ਲਵਾ ਸਕਦੇ ਆ ਤੇ ਐਂਗਲ ਵੀ ਲਵਾ ਸਕਦੇ ਆ,
ਹਾਂਜੀ, ਉਹ ਆਪਣੀ ਆਪਣੀ ਉਹਨਾਂ ਦੀ ਚੋਇਸ ਹੈ ਜੀ, ਜੋ ਵੀ ਉਹ ਕਹਿਣ ਹੀ ਲਾ ਦਿੰਦੇ ਆ ਜੀ,
ਮਤਲਬ ਉਹ ਚੋਇਸ ਆ।
ਚੋਇਸ ਉਹਨਾਂ ਦੀ ਜੀ।
ਤੇ ਵਧੀਆ ਕਿਹੜੀ ਰਹਿੰਦੀ ਆ, ਐਂਗਲ ਵਾਲੀ ਕਿ ਜਾਂ ਪਲੇਟ ਵਾਲੀ?
ਦੋਵੇਂ ਵਧੀਆ ਜੀ ਸਾਡੇ ਵੱਲੋਂ, ਦੋਵੇਂ ਮਜ਼ਬੂਤ ਨੇ, ਕਦੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਠੀਕ ਹੈ ਜੀ। ਮਤਲਬ ਥੋੜਾ ਰੇਟ 'ਚ ਫਰਕ ਪੈ ਜਾਊ।
ਰੇਟ ਦਾ ਫਰਕ ਹੈ ਜੀ ਇਹਨਾਂ ਦਾ।
ਅੱਛਾ ਅੱਛਾ, ਇੱਕ ਚੀਜ਼ ਜਿਹੜੀ ਮੈਂ ਦੇਖ ਰਿਹਾ ਆ, ਇਹਦੇ ਵਿੱਚ ਲਗਭਗ ਕੋਈ ਅੱਠ ਛੇ ਕੇ ਅੱਠ ਤੋਂ ਨੌ ਛੇ ਆ, ਹੈਨਾ, ਜਿੱਥੇ ਵੱਖਰੇ ਵੱਖਰੇ ਗੁੱਲੇ ਪੈਣੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ,
ਇਹ ਉੱਪਰ ਥੱਲੇ ਛੇਕ ਦਾ ਕੀ?
ਇਹ ਜਿਸ ਤਰ੍ਹਾਂ ਵੀ ਟਰਾਲੀ ਜਿਸ ਤਰ੍ਹਾਂ ਵੀ ਟਰਾਲੀ ਐਡਜਸਟ ਕਰਨੀ ਹੋਵੇ ਸਾਡੇ ਭਰਾਵਾਂ ਨੇ, ਉਸ ਤਰ੍ਹਾਂ ਉਹਨੂੰ ਕਰ ਸਕਦੇ ਨੇ।
ਠੀਕ ਹੈ, ਹਾਂਜੀ,
ਇੱਕ ਛੇਕ ਉੱਤੇ ਕਰ ਲੈਣ, ਥੱਲੇ ਕਰ ਲੈਣ, ਜਿੱਥੇ ਵੀ ਕਰਨੇ, ਇਹ ਐਡਜਸਟੇਬਲ ਹੈ ਜੀ।
ਠੀਕ ਹੈ, ਠੀਕ ਹੈ।
ਇਸੇ ਕਰਕੇ ਐਡਜਸਟੇਬਲ ਬਣਾਈ ਦੀ ਹੈ ਜੀ।
ਮਤਲਬ ਕਈ ਵਾਰੀ ਹੁੰਦਾ ਹੈ ਹਰੇਕ ਟਰੈਕਟਰ ਦੀ ਜਿਹੜੀ ਪੀਟੀਓ ਚਲਾਉਣੀ ਹੋਵੇ।
ਹਾਂਜੀ, ਇੱਕ ਪੀਟੀਓ ਹੁੰਦੀ ਮਨਜਿੰਦਰ ਜੀ, ਇੱਕ ਹੁੰਦਾ ਕਿ ਕਿ ਟਰੈਕਟਰ ਨੂੰ ਟਾਇਰ ਹੁੰਦੇ ਨੇ ਤੇਰਾਂ ਨੰਬਰ ਦੇ, ਬਾਰਾਂ ਨੰਬਰ ਦੇ, ਚੌਦਾਂ ਦੇ ਜਾਂ ਸੋਲਾਂ ਦੇ, ਉਹਦੇ ਹਿਸਾਬ ਨਾਲ ਜਿਹੜੀ ਓਕੇ ਉਹ ਤਾਂ ਠਾਈ ਕਰ ਸਕਦੇ।
ਜੀ ਜੀ, ਹਾਂ ਹਾਂ ਹਾਂ। ਅੱਛਾ, ਇਹ ਛੇਕ ਐਡਜਸਟਮੈਂਟ ਹੈ ਤੁਹਾਡੀ, ਹੈਨਾ?
ਹਾਂਜੀ, ਐਡਜਸਟਮੈਂਟ ਹੈ ਜੀ। ਹਾਂਜੀ
ਤੇ ਮਤਲਬ ਭਾਵੇਂ ਪੀਟੀਓ ਅਬੇ ਉਹਦੇ ਉਹਦੇ ਨਾਲ ਆਹ ਵਾਲੀ ਚੀਜ਼ ਜਿਹੜੀ ਸ਼ੇਅਰ ਕਰਨ ਦੇ ਨਾਲ ਤੁਹਾਨੂੰ ਆਹ ਚੀਜ਼ ਨਹੀਂ ਪੂਰੀ ਲਾਉਣੀ ਪਊਗੀ, ਸਿਰਫ ਤੁਸੀਂ ਉੱਪਰ ਥੱਲੇ ਕਰ ਸਕਦੇ ਜੀ।
ਹਾਂਜੀ, ਸਿਰਫ ਇਹੀ ਲਾਉਣਾ ਪਏਗਾ ਮੂੰਹ, ਇਹਨੂੰ ਉੱਪਰ ਥੱਲੇ ਕਰ ਸਕਦੇ ਆ ਟਰਾਲੀ ਐਡਜਸਟ ਕਰਨ ਵਾਸਤੇ।
ਨਾਲੇ ਪੀਟੀਓ ਵੀ, ਕਈ ਵਾਰੀ ਪੀਟੀਓ ਆਪਾਂ ਰੋਟਾਵੇਟਰ ਪਾਉਣਾ ਆ ਜਾਂ ਕੋਈ ਵੀ ਪੀਟੀਓ ਨਾਲ ਚੀਜ਼ ਚਲਾਉਣੀ ਆ ਤਾਂ ਉਹਦੇ ਵਾਸਤੇ ਸਾਨੂੰ ਪੂਰੀ ਹੁੱਕ ਲਾਉਣੀ ਪੈਂਦੀ ਹੈ।
ਹਾਂਜੀ, ਪੀਟੀਓ। ਹਾਂਜੀ, ਕੋਈ ਵੀ ਕੋਈ ਵਰਸ਼ਨ ਤੁਸੀਂ ਚਲਾਉਂਦੇ ਹੋ ਪੀਟੀਓ ਵਾਲਾ, ਪੂਰੀ ਹੁੱਕ ਲਾਉਣੀ ਪੈਂਦੀ ਸੀ, ਹੁਣ ਪੂਰੀ ਹੁੱਕ ਨਹੀਂ ਲਾਉਣੀ ਪੈਂਦੀ, ਗੁੱਲੇ ਕੱਢ ਕੇ ਇਹਦਾ ਮੂੰਹ ਲਾ ਦਿੰਦੇ ਆ, ਬਾਕੀ ਸਮਾਨ ਜਿਹੜਾ ਟਰੈਕਟਰ ਦੇ ਨਾਲ ਰਹਿੰਦਾ।
ਹਾਂ, ਅੱਛਾ, ਤੇ ਜੇ ਕਿਸਾਨ ਵੀਰ ਕਿਸੇ ਨੇ ਇਹ ਲਵਾਉਣੀ ਆ ਤੇ ਲਾਉਣ ਤੱਕ, ਤਿਆਰ ਕਰਨ ਤੱਕ ਇਹਦਾ ਕੀ ਰੇਟ ਰਹੂਗਾ?
ਹਾਂਜੀ, ਇਹਦਾ ਰੇਟ ਰਹੇਗਾ ਜੀ ਸੱਤ ਹਜ਼ਾਰ।
ਅੱਛਾ ਜੀ, ਹਾਂਜੀ,
ਜਿਹੜੀ ਪਲੇਟ ਵਾਲੀ ਹੈ ਉਹਦਾ ਪਚਾਨਵੇਂ ਸੌ ਰੁਪਈਆ।
ਠੀਕ ਹੈ ਜੀ,
ਜਿਹੜਾ ਤੁਹਾਡਾ ਚੈਨਲ ਦੇਖ ਕੇ ਆਏਗਾ ਉਹਨੂੰ ਵੀ ਪੰਜ ਪੰਜ ਸੌ ਰੁਪਇਆ ਘੱਟ ਕਰ ਦੇਂਗੇ ਜੀ।
ਠੀਕ ਹੈ ਜੀ। ਲਓ ਜੀ ਕਿਸਾਨ ਵੀਰੋ, ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਤੁਹਾਡੇ ਵਾਸਤੇ ਖੁੱਲੀ ਆਫਰ ਜੇ, ਜਲਦੀ ਆਓ ਤੇ ਆਫਰ ਪਾਓ। ਪੰਜ ਸੌ ਰੁਪਿਆ ਵੀ ਵੱਲੋਂ ਲੈਸ ਕਰ ਦਿੱਤਾ ਜਾਊਗਾ। ਜਿਹੜੀ ਪਲੇਟ ਵਾਲੀ ਹੁੱਕ ਆ ਉਹ ਪਚਾਨਵੇਂ ਸੌ ਦੀ ਆ, ਤੁਹਾਨੂੰ ਨੌ ਹਜ਼ਾਰ ਦੀ ਮਿਲੂਗੀ। ਤੇ ਇਹ ਵਾਲੀ ਜਿਹੜੀ ਐਂਗਲ ਵਾਲੀ ਹੁੱਕ ਆ
ਇਹ ਸੱਤ ਹਜ਼ਾਰ ਦੀ ਹੈ, ਪੈਂਹਠ ਸੌ ਦੇਵਾਂਗੇ ਜੀ।
ਇਹ ਪੈਂਹਠ ਸੌ ਦੀ ਮਿਲ ਜੇਗੀ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਲਦੀ ਜਲਦੀ ਨਾਮਧਾਰੀ ਵਰਕਸ਼ਾਪ ਕਾਦੀਆਂ ਵਿਖੇ ਆਓ ਤੇ ਆਫਰ ਦਾ ਲਾਭ ਉਠਾਓ। ਅੱਛਾ ਵੀਰ ਜੀ, ਇਹ ਤੇ ਚਲੋ ਹੋ ਗਏ ਨਵੇਂ, ਠੀਕ ਹੈ, ਨਵੀਂ ਹੁੱਕ ਤੇ ਨਵਾਂ ਬੰਪਰ।
ਹੁਕਮ ਜੀ। ਹਾਂਜੀ ਹਾਂਜੀ ਹਾਂਜੀ
ਤੇ ਕਈ ਕਿਸਾਨ ਵੀਰ ਜਦੋਂ ਆਉਂਦੇ ਆ, ਏਜੰਸੀ ਵੱਲੋਂ ਬੰਪਰ ਆਉਂਦਾ, ਏਜੰਸੀ ਵੱਲੋਂ ਹੁੱਕ ਆਉਂਦੀ, ਉਹਦਾ ਤੁਸੀਂ ਕੀ ਕਰਦੇ ਜੀ?
ਹਾਂਜੀ ਹਾਂਜੀ। ਉਹਦਾ ਮਨਜਿੰਦਰ ਜੀ ਇਸ ਤਰ੍ਹਾਂ ਹੈ ਕਿ ਉਹ ਕਿਸਾਨ ਵੀਰ ਦੀ ਮਰਜ਼ੀ ਹੈ, ਉਹ ਉਹਦਾ ਸਾਨੂੰ ਦੇ ਕੇ ਜਾਏਗਾ।
ਹਾਂਜੀ, ਠੀਕ ਹੈ ਜੀ। ਅੱਛਾ ਜੀ,
ਜੇ ਤੇ ਕੋਈ ਸਾਫ ਪੀਸ ਹੁੰਦਾ ਉਹ ਅਸੀਂ ਪੈਸਿਆਂ ਨਾਲ ਵੀ ਕੱਢ ਲੈਂਦੇ ਹਾਂ।
ਠੀਕ ਹੈ ਜੀ।
ਜੇ ਕੋਈ ਹੁੰਦਾ ਮੰਨ ਲਓ ਕਿ ਨਹੀਂ ਲੱਗਣ ਵਾਲਾ, ਪੁਰਾਣਾ ਜਾਂ ਕਹ ਲਓ ਕਿ ਟੁੱਟਾ ਭੱਜਿਆ ਜਾਂ ਕੋਈ ਵਿੰਗਾ, ਉਹ ਅਸੀਂ ਸਕ੍ਰੈਪ ਦੇ ਭਾਅ 'ਚ ਹੀ ਲੈਂਦੇ ਹਾਂ ਜੀ।
ਕਈ ਬੰਪਰ ਹੀ ਬਹੁਤ ਟੁੱਟੇ ਹੁੰਦੇ ਆ। ਹਾਂ, ਅੱਛਾ ਜੀ।
ਹਾਂਜੀ, ਉਹ ਫਿਰ ਤੁਸੀਂ ਦੇਖੇ ਹੋਣੇ ਸਾਡੇ ਆ ਬਹੁਤ ਬੰਪਰ ਹੁੱਕਾਂ ਜਿਹੜੇ ਨੇ ਢੇਰ ਲੱਗੇ ਹੋਏ ਆ, ਇਹ ਸਾਰੇ ਏਜੰਸੀ ਦੇ ਲੱਥੇ ਹੋਏ ਨੇ,
ਆ ਦਿਖਾਓ ਜੀ, ਇਹ ਇਹ ਸਾਰੇ ਬੰਪਰ, ਇਹ ਸਾਰੇ ਬੰਪਰ ਜਿਹੜੇ ਆ, ਇਹ ਜਿਹੜੇ ਏਜੰਸੀ ਵੱਲੋਂ ਲੱਗੇ ਆ ਜਾਂ ਹੋਰ ਕਿਸੇ ਤਰ੍ਹਾਂ ਵੀ ਲੱਗੇ ਆ, ਇਹ ਬੰਪਰ ਇੱਥੇ ਪੁਰਾਣੇ ਬਹੁਤ ਨੇ। ਜੇ ਕਿਸੇ ਵੀਰ ਨੇ ਕੋਈ ਪੁਰਾਣਾ ਬੰਪਰ ਵੀ ਲੈਣਾ ਹੋਵੇ, ਹੌਲਾ ਬੰਪਰ ਲੈਣਾ ਹੋਵੇ, ਤਾਂ ਉਹ ਵੀ ਇੱਥੇ ਪਹੁੰਚ ਕਰ ਸਕਦਾ ਆ।
ਮਿਲ ਜਾਂਦਾ।
ਅੱਛਾ ਵੀਰ ਜੀ, ਇਹ ਪੁਰਾਣੀਆਂ ਹੁੱਕਾਂ ਤੇ ਪੁਰਾਣੇ ਬੰਪਰ ਤਾਂ ਤੁਹਾਡੇ ਕੋਲ ਅਵੇਲੇਬਲ ਹੈਗੇ ਆ, ਉਸ ਤੋਂ ਇਲਾਵਾ ਤੁਸੀਂ ਕੁਝ ਨਵਾਂ ਵੀ ਡੀਲ ਕਰਦੇ ਹੋ?
ਹਾਂਜੀ ਬਿਲਕੁਲ ਜੀ। ਹਾਂ, ਤੁਸੀਂ ਫੋਨ ਕਰੋ, ਹੁੱਕ ਬੰਪਰ ਅਸੀਂ ਤਿਆਰ ਕਰ ਦਿੰਦੇ ਆ।
ਠੀਕ ਹੈ ਜੀ।
ਇੱਕ ਹੀ ਜੂ ਪਿਆ ਤੁਹਾਡੇ ਕੋਲ ਹੁੰਦੇ ਨੇ ਜੀ, ਉਹ ਵੀ ਉਹ ਵੀ ਹੈਵੀ ਲਾਉਂਦੇ ਆ।
ਅੱਛਾ ਜੀ, ਠੀਕ ਹੈ ਜੀ।
ਆਮ ਜੋ ਮਾਰਕੀਟ 'ਚ ਲੱਗਦਾ ਕੋਈ ਬੱਤੀ ਸੌ ਦਾ ਲਾ ਦਿੰਦਾ, ਕਿੰਨੇ ਦਾ ਲਾ ਦਿੰਦਾ, ਅਸੀਂ ਉਹ ਪੰਤਾਲੀ ਸੌ ਦਾ ਲਾਉਂਦੇ ਜਿਹੜਾ ਫੁੱਲ ਹੈਵੀ ਹੁੰਦਾ।
ਹਾਂਜੀ, ਤੇ ਇੱਕ ਚੀਜ਼ ਮੈਨੂੰ ਦੱਸਿਓ, ਤੁਹਾਡੇ ਕੋਲ ਜਿਹੜੇ ਸਟੰਟ ਦੇ ਵਿੱਚ ਜਾਣਾ ਪਛਾਣਾ ਨਾਮ ਆ ਟਰੈਕਟਰ ਸਟੰਟ ਦੇ ਵਿੱਚ, ਹੈਪੀ ਮਾਲਾ ਜੀ,
ਹਾਂਜੀ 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 ਬਿਲਕੁਲ ਜੀ, ਬਿਲਕੁਲ
ਉਹ ਵੀ ਤੁਹਾਡੇ ਕੋਲ ਮੈਂ ਸੁਣਿਆ ਆਏ।
ਬਿਲਕੁਲ ਜੀ। ਮੇਰੇ ਕੋਲ ਦੋ ਹਜ਼ਾਰ ਤੇ ਬਾਰਾਂ ਚ ਆਇਆ ਸੀ ਉਹ ਹੈਪੀ ਮਾਲਾ, ਪਹਿਲਾ ਬੰਪਰ ਉਹਨਾਂ ਮੇਰੇ ਕੋਲ ਲਵਾਇਆ।
ਅੱਛਾ ਜੀ, ਠੀਕ ਹੈ ਜੀ।
ਤੇ ਸਟੰਟ ਤੇ ਬਹੁਤ ਵੇਖਿਆ ਗਿਆ, ਕਰੀਮ ਰੰਗ ਨੇ ਕਰਾਇਆ ਬੰਪਰ ਨੂੰ।
ਤੇ
ਦਰਸ਼ਕ ਵੀਰੋ ਤੇ ਭੈਣੋ, ਹੈਪੀ ਮਾਲਾ ਦੇ ਜਿਹੜਾ ਪਹਿਲਾ ਟਰੈਕਟਰ ਸੀ ਉਹ ਤੇ ਜਿਹੜਾ ਬੰਪਰ ਕਰੀਮ ਕਲਰ ਦਾ ਲੱਗਾ ਹੋਇਆ ਸੀ, ਉਹ ਵੀਰ ਜੀ ਗੁਰਦੀਪ ਉਹਨਾਂ ਦਾ ਬਣਿਆ ਹੋਇਆ ਸੀ।
ਹਾਂਜੀ, ਉਸ ਤੋਂ ਬਾਅਦ ਹੈਪੀ ਨੇ ਮੇਰੇ ਕੋਲ ਦੋ ਤਿੰਨ ਵਾਰੀ ਬੰਪਰ ਲਵਾਏ ਨੇ ਉਹਨਾਂ ਦੇ ਪਿੰਡ ਦੇ ਮੋਗੇ ਲਾਗੋਂ।
ਤੇ ਉਸ ਤੋਂ ਬਾਅਦ ਵੀ ਆਇਆ। ਅੱਛਾ ਜੀ। ਹਾਂਜੀ।
ਉਹ ਗੱਡੀ ਤੇ ਟਰੈਕਟਰ ਉਹਨਾਂ ਨੇ ਦੋ ਦੋ ਲੈ ਕੇ ਆਉਣੇ, ਅਸੀਂ ਤਾਂ ਗੱਡੀ ਤੋਂ ਲਾਹ ਲੈਣੇ ਟਰੱਕ ਤੋਂ, ਤੇ ਉਹ ਵੀ ਸਾਡੇ ਕੋਲ ਬੰਪਰ ਲਵਾ ਕੇ ਜਾਂਦੇ ਰਹੇ ਨੇ।
ਅੱਛਾ ਜੀ। ਠੀਕ ਹੈ ਜੀ।
ਤੇ ਮੋਗੇ ਦੇ ਲਾਗੇ ਵੀ ਸਾਡਾ ਮਤਲਬ ਕਿ ਤੁਸੀਂ ਉਹ ਵੀ ਦੇਖਿਆ ਹੈਗਾ, ਇੱਕ ਹੈਪੀ ਮਾਲੇ ਦੀ ਬਾਅਦ ਦੇ ਵਿੱਚ ਜਿਹੜੀ ਯਾਰੀ ਦੋਸਤੀ ਸਿੱਧੂ ਮੂਸੇਵਾਲੇ ਨਾਲ ਬਹੁਤ ਸੀ, ਤੁਸੀਂ ਦੇਖਿਆ ਹੋਏਗਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇੱਕ ਟਰੈਕਟਰ ਸਵਰਾਜ ਤੇ ਸਿੱਧੂ ਮੂਸੇਵਾਲਾ ਸਟੰਟ ਕਰ ਰਿਹਾ ਜੀ, ਤੇ ਉਹ ਬੰਪਰ ਵੀ ਮੇਰਾ ਲੱਗਾ ਹੋਇਆ, ਉਹ ਹੈਪੀ ਮਾਲੇ ਦਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ। ਮਤਲਬ ਸੈਲੀਬ੍ਰਿਟੀ ਜਿਹੜੇ ਆ ਤੁਹਾਡੇ ਕੋਲ ਇੱਥੋਂ ਹੋ ਕੇ ਜਾਂਦੇ ਨੇ।
ਹਾਂਜੀ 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 ਸਿੱਧੂ ਦੇਖੋ ਉਹ ਤਾਂ ਨਹੀਂ ਮੇਰੇ ਕੋਲ ਆਇਆ ਸਿੱਧੂ ਮੂਸੇਵਾਲਾ ਜੀ, ਪਰ ਉਹ ਜਿਹੜਾ ਬੰਪਰ ਤੇ ਉਹ ਸਟੰਟ ਟਰੈਕਟਰ ਤੇ ਕਰ ਰਹੇ ਨੇ ਨਾ, ਉਹ ਬੰਪਰ ਮੇਰਾ ਲੱਗਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ।
ਹਾਂ ਜੀ ਜੀ, ਠੀਕ ਹੈ।
ਉਹ ਹੈਪੀ ਮਾਲੇ ਦਾ ਟਰੈਕਟਰ ਹੈ ਅੱਠ ਸੌ ਪਚਵੰਜਾ।
ਹਾਂ, ਤੇ ਜਿਹੜਾ ਹੈਪੀ ਮਾਲੇ ਨੇ ਬਾਅਦ ਚ ਟਰੈਕਟਰ ਲਿਆ ਸੀ ਨੌ ਸੌ ਤਰੇਹਠ, ਤੇ ਉਹ ਵੀ ਆਪਣੀ ਵਰਕਸ਼ਾਪ ਦਾ ਸ਼ਿੰਗਾਰ ਰਿਹਾ।
ਹਾਂਜੀ, ਨੌ ਸੌ ਤਰੇਹਠ। ਹਾਂਜੀ ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਮੇਰੇ ਕੋਲ ਆ ਕੇ ਗਿਆ ਜੀ।
ਅੱਛਾ ਜੀ।
ਜਦੋਂ ਉਹ ਦਿੱਲੀ ਗਿਆ ਨਾ, ਜੇਕੇ ਟਾਇਰਾਂ ਵਾਲਿਆਂ ਨੇ ਸੱਦਿਆ ਉਹਨੂੰ, ਤੇ ਉਸ ਤੋਂ ਪਹਿਲਾਂ ਉਹ ਮੇਰੇ ਕੋਲ ਬੰਪਰ ਲਾਉਣ ਆਇਆ, ਤੇ ਉਹਨਾਂ ਨਾਲ ਬੰਪਰ ਲਵਾ ਕੇ ਹੈਪੀ ਮਾਲੇ ਨੇ ਮੇਰੇ ਕੋਲ ਖੜਿਆ।
ਜੀ ਜੀ। ਅੱਛਾ ਜੀ। ਸੋ ਹੈਪੀ ਮਾਲਾ ਜੀ ਨੇ ਵੀ ਸਾਰਾ ਟਰੈਕਟਰ ਦਾ ਜਿਹੜਾ ਕੰਮ ਆ ਬੰਪਰ ਦਾ, ਹੁੱਕ ਦਾ, ਉਹ ਗੁਰਦੀਪ ਭਾਜੀ ਹੁਣਾਂ ਕੋਲ ਨਾਮਧਾਰੀ ਵਰਕਸ਼ਾਪ ਕਾਦੀਆਂ ਤੋਂ ਕਰਾਇਆ ਆ।
ਬਹੁਤ ਵਧੀਆ ਸੁਭਾਅ ਸੀ ਵੀਰ ਦਾ ਜੀ।
ਇੱਥੋਂ ਹੀ ਸਾਰੇ ਹਿਸਾਬ ਲਗਾ ਸਕਦੇ ਹੋ ਕਿ ਇਹਨਾਂ ਦਾ ਕੰਮ ਕਿਹੜੇ ਲੈਵਲ ਦਾ ਹੋਏਗਾ, ਮਤਲਬ ਉੱਚ ਪੱਧਰ ਦਾ ਕੰਮ ਆ। ਜਿਸ ਤਰ੍ਹਾਂ ਦਾ ਕਿਸਾਨ ਵੀ ਡਿਮਾਂਡ ਕਰੇ ਉਸੇ ਤਰ੍ਹਾਂ ਦਾ ਜਿਹੜਾ ਤੁਹਾਨੂੰ ਬੰਪਰ ਤੇ ਹੁੱਕ ਮਿਲ ਜੇਗੀ। ਤੇ ਵੀਰ ਜੀ, ਜਿਹੜੀ ਆਪਾਂ ਗੱਲ ਕਰਦੇ ਪਲਾਜ਼ਮਾ ਕਟਿੰਗ ਦੀ, ਇਹ ਆਪਾਂ ਇਹ ਪਲਾਜ਼ਮਾ ਕਟਿੰਗ ਹੈ ਜੀ, ਇਹ ਵਨ ਪੀਸ ਹੈ, ਠੀਕ ਹੈ ਜੀ, ਜਿਹੜੀ ਆਪਾਂ ਪਿੱਛੇ ਤੱਕ ਲੱਗਦੀ ਹੈ, ਅਗਲੇ ਬੰਪਰ ਤੋਂ ਲੈ ਕੇ ਅਗਲੀ ਪਲੇਟ, ਬੰਪਰ ਵਾਲੀ ਪਲੇਟ ਤੋਂ ਲੈ ਕੇ ਪਿੱਛੇ ਤੱਕ, ਹੈ ਨਾ?
ਹਾਂਜੀ, ਆ ਬਈ ਪਲੱਸ ਹਾਂਜੀ, ਵਨ ਪੀਸ ਹੈ ਜੀ। ਹਾਂਜੀ ਹਾਂਜੀ, ਫਰੰਟ ਤੋਂ ਲੱਗ ਪਿੱਛੇ ਤੱਕ ਇੱਕ ਪੀਸ ਆ ਜੀ, ਵਨ ਪੀਸ।
ਇਹ ਵਨ ਪੀਸ ਹੈ, ਪਲਾਜ਼ਮਾ ਕਟਿੰਗ ਆ।
ਹਾਂਜੀ
ਤੇ ਸੋ ਭੈਣੋ ਤੇ ਭਰਾਓ, ਤੁਸੀਂ ਸਾਰੀ ਵੀਡੀਓ ਦੇਖੀ, ਬੰਪਰ ਦੇਖੇ ਕਿੰਨੀ ਕਿਸਮ ਦੇ ਬੰਪਰ ਆ ਤੇ ਕੀ ਉਹਨਾਂ ਦਾ ਰੇਟ ਆ, ਤੇ ਨਾਲ ਹੁੱਕ ਦੇਖੀ, ਹੁੱਕ ਜਿਸ ਤਰ੍ਹਾਂ ਦੀ ਤੁਸੀਂ ਲਾਉਣੀ ਚਾਹੋ ਉਦਾਂ ਦੀ ਲੱਗ ਜਾਏਗੀ। ਤੇ ਇਸ ਜਗ੍ਹਾ ਨਾਮਧਾਰੀ ਵਰਕਸ਼ਾਪ, ਇਹ ਇਹਨਾਂ ਦੀ ਇੱਕੋ ਹੀ ਸ਼ਾਪ ਆ, ਹੋਰ ਕਾਦੀਆਂ ਦੇ ਵਿੱਚ ਜਾਂ ਆਸੇ-ਪਾਸੇ ਇਹਨਾਂ ਦੀ ਕੋਈ ਬ੍ਰਾਂਚ ਨਹੀਂ, ਕੋਈ ਸ਼ਾਪ ਨਹੀਂ ਗੀ। ਜਿਸ ਵੀ ਭੈਣ ਭਰਾ ਨੇ ਆਉਣਾ, ਨੰਬਰ ਸਕਰੀਨ ਤੇ ਚੱਲਦਾ ਪਿਆ ਆ, ਤੇ ਤੁਸੀਂ ਕੰਟੈਕਟ ਕਰਕੇ ਵੀਰ ਗੁਰਦੀਪ ਸਿੰਘ ਹੁਣਾਂ ਨਾਲ ਤੇ ਇੱਥੇ ਨਾਮਧਾਰੀ ਵਰਕਸ਼ਾਪ ਕਾਦੀਆਂ ਆ ਸਕਦੇ ਜੇ। ਤੇ ਇਸ ਤੋਂ ਇਲਾਵਾ ਇਹਨਾਂ ਦੀ ਹੋਰ ਕੋਈ ਸ਼ਾਪ ਨਹੀਂ ਗੀ। ਤੇ ਨਾਲ ਗੱਲ ਕਰਦੇ ਆ
ਹਰਪਾਲ ਸਿੰਘ।
ਹਰਪਾਲ ਵੀਰ ਨਾਲ ਵੀ। ਇਹ ਗੁਰਦੀਪ ਵੀਰ ਤੇ ਹਰਪਾਲ ਵੀਰ ਦੋਵੇਂ ਭਾਈ ਨੇ ਤੇ ਇਹਨਾਂ ਦੇ ਹੱਥਾਂ ਦੇ ਬੰਪਰ ਜਿਹੜੇ ਆ ਉਹ ਲੱਗੇ ਤਿਆਰ ਹੁੰਦੇ। ਵੀਰ ਜੀ, ਜਿਹੜਾ ਤੁਸੀਂ ਬੰਪਰ ਤਿਆਰ ਕਰਦੇ ਜੇ, ਕਿੰਨੇ ਕੁ ਚਿਰ ਚ ਤਿਆਰ ਕਰ ਦਿੰਦੇ ਜੇ?
ਹਾਂਜੀ ਹਾਂਜੀ। ਇਹ ਲੱਗ ਗਿਆ ਜੀ ਦੋ ਦੋ ਘੰਟੇ ਦੇ ਉੱਪਰ ਲੱਗ ਜਾਂਦਾ।
ਦੋਵਾਂ ਚੋਂ ਘੰਟੇ ਲਾਉਂਦੇ ਜੇ?
ਹਾਂਜੀ ਹਾਂਜੀ।
ਤੇ ਹੁੱਕ ਕਿੰਨੇ ਟਾਈਮ ਚ ਲਾਉਂਦੇ ਜੇ?
ਹੁੱਕ ਵੀ ਇੰਨੇ ਟਾਈਮ 'ਚ ਜੀ।
ਅੱਛਾ, ਹੱਥੀਂ ਚੜਿਆ ਕੰਮ।
ਹਾਂਜੀ ਹਾਂਜੀ।
ਮਤਲਬ ਕਦੀ ਇਦਾਂ ਨਹੀਂ ਹੋਇਆ ਵੀ ਦੋ ਦਿਨ ਟਰੈਕਟਰ ਲੱਗਾ ਰਵੇ?
ਨਹੀਂ ਜੀ ਨਹੀਂ, ਇਹ ਦੋ ਦੋ ਰੋਜ਼ ਲਾ ਦਈਦੀ ਹੈ ਜੀ।
ਅੱਛਾ, ਦੋ ਦੋ ਰੋਜ਼ ਹੀ ਲਾਉਂਦੇ ਜੇ।
ਹਾਂਜੀ ਹਾਂਜੀ।
ਤੇ ਮਤਲਬ ਸਮਾਂ ਜਿਹੜਾ ਕਿਸਾਨ ਵੀਰੋ ਨੋਟ ਕਰ ਲਓ, ਸਮੇਂ ਦੇ ਪੂਰੇ ਪਾਬੰਦ ਨੇ, ਤੁਹਾਡਾ ਸਮਾਂ ਖਰਾਬ ਨਹੀਂ ਹੋਊਗਾ। ਜਦੋਂ ਵੀ ਟਰੈਕਟਰ ਲੈ ਕੇ ਆਉਣਾ ਆ, ਚੌਵਾਂ ਘੰਟਿਆਂ ਦੇ ਵਿੱਚ ਬੰਪਰ ਤੇ ਹੁੱਕ ਲਾ ਕੇ ਤੁਸੀਂ ਜਾ ਸਕਦੇ ਜੇ। ਤੇ ਇਹਨਾਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਇਹਨਾਂ ਦੇ ਤਜਰਬੇਕਾਰ ਹੱਥਾਂ ਨੂੰ ਸਲਾਮ ਆ। ਤੇ ਸਾਡੀ ਡਿਊਟੀ ਸੀ ਵੀਡੀਓ ਬਣਾਉਣੀ, ਹੁਣ ਅੱਗੇ ਤੁਹਾਡੀ ਡਿਊਟੀ ਆ, ਤੁਸੀਂ ਆਪਣੀ ਡਿਊਟੀ ਨਿਭਾਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਇਹ ਵੀਡੀਓ ਜਿਹੜੀ ਆ ਹਰ ਭੈਣ ਭਰਾ ਤੱਕ ਜਿਹੜੀ ਆ ਉਹ ਪਹੁੰਚਦੀ ਹੋਣੀ ਚਾਹੀਦੀ ਆ, ਕਿਉਂਕਿ ਸਭ ਤੋਂ ਅਹਿਮ ਜਿਹੜਾ ਟਰੈਕਟਰ ਦਾ ਪਾਰਟ ਆ ਉਹ ਹੁੱਕ ਤੇ ਬੰਪਰ ਆ। ਇਹ ਤੋਂ ਇਲਾਵਾ ਜਿਹੜਾ ਟਰੈਕਟਰ ਜਿਹੜਾ ਆ ਉਹ ਅਧੂਰਾ ਆ। ਤੇ ਹਰ ਭੈਣ ਭਰਾ ਤੱਕ ਇਹ ਵੀਡੀਓ ਸ਼ੇਅਰ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।